ਅਮਰੀਕਾ ਤੋਂ ਖਾਸ ਕਰਕੇ ਆਪਣੇ ਪਿਤਾ ਜੀ ਵਾਸਤੇ ਜਿਹੜੇ ਇੱਕ ਮੈਮ ਆਏ।
ਆਏ ਸੀ, ਬਿਲਕੁਲ ਹੱਥ ਇਦਾਂ ਜੁੜੇ ਹੋਏ ਸੀਗੇ, ਪੈਰ ਨਹੀਂ ਸੀ ਚੱਲ ਗੋਡੇ ਨਹੀਂ ਸੀ ਚੱਲ ਸਕਦੇ। ਉਹਨਾਂ ਦਾ ਲਿਵਰ ਬਿਲਕੁਲ ਡਰਾਈ ਹੋ ਚੁੱਕਾ ਸੀ। ਸੋ ਹੁਣ 7-8 ਮਹੀਨੇ ਹੋ ਗਏ, ਰਿਵਾਈਵ ਹੋ ਗਿਆ 89 ਇਅਰਸ ਦੀ ਏਜ ਦੇ ਵਿੱਚ। ਇੱਕ ਮਹੀਨੇ 'ਚ ਹੀ ਬਹੁਤ ਫਰਕ ਪੈ ਗਿਆ ਸੀ। ਫਿਰ ਉਹਨਾਂ ਨੂੰ ਥੋੜੀ ਮੈਮਰੀ ਲਾਸ ਦੀ ਪ੍ਰੋਬਲਮ ਸੀ, ਉਹ ਵੀ ਬਹੁਤ ਬੈਟਰ ਹੈ ਹੁਣ।
ਬੰਦਾ ਜਿਹੜਾ ਵੀ ਬਿਮਾਰ ਹੁੰਦਾ, ਉਹ ਆਪਣੇ ਅੰਦਰ ਹੀ ਆਪਣੀ ਬਿਮਾਰੀ ਨੂੰ ਆਪਣੇ ਆਪ ਠੀਕ ਕਰ ਸਕਦਾ। ਉਹਦੇ ਅੰਦਰ ਇੱਕ ਤਰ੍ਹਾਂ ਦਾ ਹੀ ਕਹਿ ਲਓ ਵੀ ਪਾਵਰ ਇੱਦਾਂ ਦੀ ਹੈ। ਇਨਸਾਨ ਆ ਜਿਹੜਾ, ਇਨਸਾਨ ਦਾ ਦਿਮਾਗ ਹੈ, ਉਹ CT scan, MRI, X-ray ਸਾਰੀਆਂ ਤਕੜੀਆਂ ਸਕੈਨਾਂ ਤੋਂ ਵੱਡਾ।
ਨਹੀਂ, ਵਾਈਫ ਨੂੰ ਆ, ਉਹਨਾਂ ਦਾ ਕੋਲੇਸਟ੍ਰੋਲ ਵੱਧ ਤੇ ਖੂਨ ਚ ਕਲੌਟ ਸੀਗੇ, ਉਹ ਦਵਾਈ ਲਈ ਸੀ, ਠੀਕ ਆ।
ਕਿੰਨੇ ਟਾਈਮ 'ਚ?
ਦੋ ਵਾਰ ਲੈ ਕੇ ਗਏ ਹਾਂ ਉਸ ਤੋਂ ਬਾਅਦ।
ਕਿੰਨਾ ਕੁ ਫਰਕ ਮੰਨਦੇ ਹੋ ਦੋ ਵਾਰ?
ਦੋ ਵਾਰ ਚ ਲਗਭਗ 99% ਹੈ।
ਤੇ ਫਿਰ ਉਸ ਤੋਂ ਬਾਅਦ
ਡਿਪਰੈਸ਼ਨ ਹੋ ਗਿਆ, ਹਾਂਜੀ, ਤੇ ਕਾਫੀ ਸਾਲਾਂ ਤੋਂ ਦਵਾਈ ਖਾ ਰਹੀ ਹਾਂ, ਆਰਾਮ ਨਹੀਂ ਆ ਰਿਹਾ, ਤੇ ਹੁਣ ਬਾਹਰੋਂ ਸਪੈਸ਼ਲ ਆਈ ਹਾਂ। ਇਹ ਮੇਰੇ ਚਾਚਾ ਜੀ ਨੇ ਤੇ ਕਹਿੰਦੇ ਇੱਥੋਂ ਦਵਾਈ ਦਵਾਉਂਦੇ ਆ, ਇੱਥੋਂ ਮੈਨੂੰ ਆਰਾਮ ਆ ਗਿਆ ਵੀ ਤੈਨੂੰ ਵੀ ਆ ਜਾਊਗਾ।
ਡਾਕਟਰ ਸਾਹਿਬ ਜਿਸ ਅੱਛੀ ਨੀਅਤ ਨਾਲ ਹਰ ਪੇਸ਼ੈਂਟ ਨੂੰ ਦੇਖਦੇ ਨੇ, ਮੇਰੇ ਖਿਆਲ ਜ਼ਿਆਦਾ ਪੇਸ਼ੈਂਟ ਉਸ ਕਰਕੇ ਠੀਕ ਹੁੰਦੇ ਨੇ।
ਮੇਰੇ ਲੂਟਸ ਵਿੱਚ ਰਸੌਲੀਆਂ ਸੀ।
ਅੱਛਾ ਅੱਛਾ ਅੱਛਾ।
ਹਾਂਜੀ।
ਤੇ ਕਿਤੇ ਹੋਰ ਪਾਸੇ ਵੀ ਤੁਹਾਡਾ ਚੱਲਿਆ ਟ੍ਰੀਟਮੈਂਟ ਇਹ ਪਹਿਲਾਂ ਪਹਿਲੀ ਵਾਰੀ ਆਏ ਹੋ ਤੁਸੀਂ?
ਨਹੀਂ, ਪਹਿਲਾਂ ਵੀ ਦਵਾਈ ਖਾਧੀ ਪਰ ਕੋਈ ਫਰਕ ਹੀ ਨਹੀਂ ਪਿਆ।
ਅੱਛਾ, ਕੋਈ ਫਰਕ ਨਹੀਂ ਪਿਆ ਜਿਹੜੀ ਪਹਿਲਾਂ ਦਵਾਈ ਖਾਧੀ ਤੁਸੀਂ?
ਹਾਂਜੀ, ਉਹਦੇ ਨਾਲ ਕੋਈ ਫਰਕ ਨਹੀਂ ਪਿਆ ਸੀ। ਇਹਦੀ ਮੈਂ ਮਹੀਨੇ ਦੀ ਦਵਾਈ ਖੜੀ ਗਈ, ਮੈਨੂੰ ਬਹੁਤ ਫਰਕ ਪਿਆ ਇਹਦੇ 'ਚ।
ਪਹਿਲਾਂ ਕਿੱਥੋਂ ਖਾਧੀ ਤੁਸੀਂ ਦਵਾਈ?
ਪਹਿਲਾਂ ਮੈਂ ਕੋਈ ਡਾਕਟਰ ਛੱਡਿਆ ਹੀ ਨਹੀਂ।
ਅੱਛਾ,
ਇਹ ਪਹਿਲਾਂ ਤਾਂ ਜੋੜਾਂ 'ਚ ਦਰਦ ਹੋਇਆ ਸੀਗਾ ਮੇਰੇ ਇੱਥੇ, ਇਹ ਚੀਜ਼ਾਂ ਦੇ ਤੇ ਉਂਗਲੀਆਂ ਦੇ, ਤੇ ਫਿਰ ਗੋਡਿਆਂ ਦੇ ਆ ਗਿਆ, ਗਿੱਟਿਆਂ ਦੇ। ਤੇ ਇੱਕ ਵਾਰ ਤੇ ਮਤਲਬ ਇਦਾਂ ਹੋ ਗਿਆ ਕਿ ਗੋਡੇ ਤੋਂ ਚੱਲਿਆ ਨਹੀਂ ਸੀ ਜਾਂਦਾ, ਨਾ ਇਹ 'ਤੇ ਵਜਨ ਪੈਂਦਾ ਸੀਗਾ, ਫੜ ਕੇ ਹੀ ਚਲਾਉਂਦੇ ਸੀਗੇ ਜ਼ਿਆਦਾ ਘਰ ਦੇ। ਤੇ ਹੁਣ ਮਤਲਬ ਬਹੁਤ ਫਰਕ ਹੈਗਾ ਅੱਗੇ ਨਾਲੋਂ।
ਮੈਨੂੰ ਥਾਇਰਾਇਡ ਸੀਗਾ ਪਹਿਲੇ, ਥਾਇਰਾਇਡ ਦਾ ਬਾਈ ਪ੍ਰੋਡਕਟ ਮੈਨੂੰ ਫਿਰ ਡਾਇਬਟੀਜ਼ ਹੋ ਗਈ ਹੈ ਤੇ ਮੈਨੂੰ ਫਰਕ ਪੈ ਗਿਆ। ਹਾਂਜੀ।
ਕਿੰਨੇ ਟਾਈਮ 'ਚ ਫਰਕ ਪੈ ਗਿਆ?
ਸਰ, ਮੈਂ 1 ਮੰਥ ਪ੍ਰੋਪਰ ਖਾਈ ਸੀਗੀ, ਪਰਹੇਜ਼ ਵੀ ਕੀਤਾ ਪ੍ਰੋਪਰ, ਤਾਂ ਮੈਨੂੰ 1 ਮੰਥ 'ਚ ਫਰਕ ਪੈ ਗਿਆ ਸੀ। ਮੇਰਾ ਸ਼ੂਗਰ ਲੈਵਲ 110 ਆਇਆ ਸੀ ਰੈਂਡਮ।
ਗਠੀਏ ਦੀ ਪ੍ਰੋਬਲਮ ਸੀ ਜੀ।
ਤੁਹਾਨੂੰ ਸੀ?
ਹਾਂਜੀ।
ਹੁਣ ਨਹੀਂ ਹੈਗੀ?
ਨਹੀਂ ਜੀ, ਹੁਣ ਘਟਿਆ ਗਿਆ ਜੀ। ਪਹਿਲਾਂ ਜੀ ਪਹਿਲੀ ਵਾਰ ਮੈਨੂੰ 48% ਸੀਗਾ।
ਅੱਛਾ ਅੱਛਾ ਜੀ।
ਹਾਂ, ਪੁਆਇੰਟਾਂ 'ਚ, ਤੇ ਉਦੋਂ ਬਾਅਦ 27 ਰਹਿ ਗਿਆ ਸੀਗਾ ਜੀ।
ਹੁਣ ਫਰਕ ਹੈ ਅੱਗੇ ਨਾਲੋਂ ਹੀ। ਬਹੁਤ ਦਰਦ ਹੁੰਦਾ ਸੀ, ਹੁਣ ਦਰਦ ਠੀਕ ਹੈ ਬਿਲਕੁਲ।
ਤੇ ਪਹਿਲਾਂ ਹੋਰ ਨਹੀਂ ਕਿਤੇ ਦਿਖਾਇਆ?
ਪਹਿਲਾਂ ਵੀ ਦਵਾਈਆਂ ਬਹੁਤ ਖਾਧੀਆਂ, ਹੋਮੋਪੈਥੀ ਦਵਾਈ ਖਾਂਦੀ ਰਹੀ, ਕੋਈ ਫਰਕ ਨਹੀਂ ਪਿਆ। ਵੱਧਦਾ ਗਿਆ ਗਠੀਆ, ਇਹਦੇ ਨਾਲ ਹੁਣ ਕੁਝ ਫਰਕ ਪਿਆ।
ਇਸ ਤਰ੍ਹਾਂ ਦਾ ਥਾਇਰਾਇਡ ਵਾਲਾ, ਗਠੀਏ ਵਾਲਾ ਕਿਹੜਾ ਨੁਸਖਾ ਹੈ ਜੀ ਤੁਸੀਂ?
ਸਰ, ਨੁਸਖੇ ਦੀ ਗੱਲ ਇਹ ਹੈ ਵੀ ਜਿਹੜੇ ਹੁਣ ਤੁਸੀਂ ਮੰਨ ਲਓ ਵੀ ਜਿਹੜੀ ਚੀਜ਼ ਤੁਹਾਡੇ ਲੀਵਰ ਨੂੰ ਖਰਾਬ ਕਰਦੀ ਹੈ, ਤੁਹਾਡੇ ਲੀਵਰ ਨੂੰ ਸਭ ਤੋਂ ਵੱਧ ਚਾਹ ਖਰਾਬ ਕਰਦੀ ਹੈ, ਤੁਹਾਡੇ ਲੀਵਰ ਨੂੰ ਸਭ ਤੋਂ ਵੱਧ ਖੁਸ਼ਕ ਖਾਣੇ ਠੀਕ ਖਰਾਬ ਕਰਦੇ ਨੇ। ਤੁਸੀਂ ਠੀਕ ਉਹ ਛੱਡ ਤੇ ਤਾਂ ਲਗਭਗ ਤੁਸੀਂ ਕਹਿ ਲਓ ਵੀ ਦਵਾਈ ਨਾਲੋਂ 60% ਤਾਂ ਤੁਸੀਂ ਵੈਸੇ ਹੀ ਦਵਾਈ ਤੋਂ ਬਿਨਾਂ ਹੀ ਠੀਕ ਹੋਗੇ।
ਮੈਂ ਜੀ ਐਂ ਤਕੜੀ ਹੋ ਗਈ, ਇਹਨਾਂ ਦੀਆਂ ਗੱਲਾਂ ਹੀ ਇਹੋ ਜਿਹੀਆਂ।
ਹਾਂ, ਅੱਛਾ
ਹਾਂ, ਚਮਕ ਪੱਥਰ ਵਾਂਗੂ ਖਿੱਚਦੀਆਂ।
ਅੱਛਾ
ਅਸੀਂ ਜੀ ਅੱਖਾਂ ਦੀ ਦਵਾਈ ਲੈ ਕੇ ਗਏ ਸੀ ਤੇ ਇੱਕ ਵਾਰੀ ਪਾਈ ਤੇ ਐਨਕ ਲਾਉਣ ਦੀ ਲੋੜ ਨਹੀਂ ਪਈ।
ਅੱਛਾ। ਤੇ ਫਿਰ ਹੋਰ ਕਿਹੜੇ ਕਿਹੜੇ ਦਿੱਕਤਾਂ ਦੂਰ ਹੋਈਆਂ ਗੱਲਾਂ ਸੁਣ ਕੇ?
ਗੱਲਾਂ ਸੁਣ ਕੇ ਜੀ ਮੇਰੀ ਧੜਕਣ ਠੀਕ ਹੋਈ ਤੇ ਮੇਰੀ ਧੜਕਣ ਬਿਲਕੁਲ ਠੀਕ ਹੋ ਗਈ, ਗੋਲੀ ਛੁੱਟ ਗਈ, ਜੀਭ ਤੇ ਗੋਲੀ ਫਟਾਫਟ ਰੱਖਦੀ ਸੀ।
ਅੱਛਾ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਉੱਚਾ ਪਿੰਡ ਸੰਘੌਲ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ, ਜਿੱਥੇ ਬੈਠੇ ਨੇ vaid ਜਗਰੂਪ ਸਿੰਘ ਭੰਗੂ। ਤੇ ਅੱਜ ਤੁਹਾਡੀ ਮੁਲਾਕਾਤ ਉਹਨਾਂ ਲੋਕਾਂ ਨਾਲ ਕਰਵਾਵਾਂਗੇ ਜਿਹੜੇ ਲੋਕ ਇਸ ਥਾਂ ਦੇ ਉੱਤੋਂ ਪੁਰਾਣੀਆਂ ਤੋਂ ਪੁਰਾਣੀਆਂ ਬਿਮਾਰੀਆਂ 'ਚ ਵੀ ਜਿਹੜਾ ਫਾਇਦਾ ਲੈ ਰਹੇ ਨੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਵੱਡੀ ਗਿਣਤੀ 'ਚ ਲੋਕ ਹੈਗੇ ਨੇ ਜਿਹੜਾ ਆਪੋ ਆਪਣੀਆਂ ਗੱਡੀਆਂ, ਆਪੋ ਆਪਣੀਆਂ ਕਾਰਾਂ ਦੇ ਵਿੱਚ ਬੈਠੇ ਨੇ। ਕੁਝ ਲੋਕ ਧੁੱਪੇ ਬੈਠੇ ਨੇ ਜਿਹੜੇ ਦੂਰੋਂ ਆਏ ਨੇ। ਇਸ ਵੇਲੇ ਸਾਡੇ ਨਾਲ ਅਮਰੀਕਾ ਤੋਂ ਖਾਸ ਕਰਕੇ ਆਪਣੇ ਪਿਤਾ ਜੀ ਵਾਸਤੇ ਜਿਹੜੇ ਇੱਕ ਮੈਮ ਆਏ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਜੀ ਤੁਹਾਡਾ?
ਤਰੁਣਦੀਪ।
ਅੱਛਾ, ਤੁਸੀਂ ਦੱਸ ਰਹੇ ਸੀ ਕਿ ਤੁਸੀਂ ਅਮਰੀਕਾ ਤੋਂ ਆਏ ਹੋ।
ਮੈਂ ਹੁਣ ਕਾਫੀ ਦੇਰ ਹੋ ਗਈ ਇੱਥੇ ਆਪਣੇ ਫਾਦਰ ਦਾ ਟਰੀਟਮੈਂਟ ਕਰਾ ਰਹੀ ਹਾਂ।
ਅੱਛਾ ਜੀ, ਕੀ ਪ੍ਰੋਬਲਮ ਕੀ ਹੈ?
ਹਾਂਜੀ, ਉਹਨਾਂ ਦਾ ਲਿਵਰ ਬਿਲਕੁਲ ਡਰਾਈ ਹੋ ਚੁੱਕਾ ਸੀ।
ਅੱਛਾ
ਸੋ ਹੁਣ 7-8 ਮਹੀਨੇ ਹੋ ਗਏ, ਰਿਵਾਈਵ ਹੋ ਗਿਆ 89 ਇਅਰਸ ਦੀ ਏਜ ਦੇ ਵਿੱਚ।
ਅੱਛਾ, ਤੁਸੀਂ ਇੱਥੋਂ ਕਰਵਾ ਰਹੇ ਸੀ ਟ੍ਰੀਟਮੈਂਟ?
ਹਾਂਜੀ, ਡਾਕਟਰ
89 ਇਅਰ ਮਤਲਬ?
89 ਇਅਰਸ ਦੇ ਸੀ ਜਦੋਂ ਮੈਂ ਲੈ ਕੇ ਆਈ ਹਾਂ ਇੱਥੇ।
ਅੱਛਾ ਜੀ, ਤੇ ਕਿੰਨਾ ਡੈਮੇਜ ਕਿੰਨਾ ਸੀ ਜਿਹੜਾ ਲੀਵਰ?
ਹਾਂਜੀ, ਡਰਾਈ ਸੀ ਬਿਲਕੁਲ, ਹੱਥ ਇਦਾਂ ਜੁੜੇ ਹੋਏ ਸੀਗੇ, ਪੈਰ ਨਹੀਂ ਸੀ ਚੱਲ ਗੋਡੇ ਨਹੀਂ ਸੀ ਚੱਲ ਸਕਦੇ।
ਬਿਲਕੁਲ ਡਰਾਈ।
ਸੋ ਡਰਾਈਨੈਸ ਬਹੁਤ ਜ਼ਿਆਦਾ ਸੀ ਇੰਟਰਨਲ।
ਹੂੰ ਹੂੰ।
ਸੋ ਬਹੁਤ ਫਰਕ ਹੈ ਹੁਣ ਉਹਨਾਂ ਨੂੰ। ਹਾਂਜੀ,
ਤੇ ਕਿੰਨੇ ਟਾਈਮ 'ਚ ਫਰਕ ਪਿਆ ਜੀ ਇਹਨਾਂ?
ਪਹਿਲਾਂ ਤਾਂ ਇਨੀਸ਼ੀਅਲੀ ਇੱਕ ਮਹੀਨੇ 'ਚ ਹੀ ਬਹੁਤ ਫਰਕ ਪੈ ਗਿਆ ਸੀ। ਫਿਰ ਉਹਨਾਂ ਨੂੰ ਥੋੜੀ ਮੈਮਰੀ ਲਾਸ ਦੀ ਪ੍ਰੋਬਲਮ ਸੀ, ਉਹ ਵੀ ਬਹੁਤ ਬੈਟਰ ਹੈ ਹੁਣ।
ਅੱਛਾ
ਹਾਂਜੀ, ਫਿਰ ਮੈਂ ਆਪਣੀ ਮੈਡੀਕੇਸ਼ਨ ਵੀ ਲਿੱਤੀ, ਮਸਲ ਸਪੈਜ਼ਮ, ਪਿੰਚ ਨਰਵ, ਸਭ ਕੁਝ।
ਜੀ, ਲੇਕਿਨ ਅਮਰੀਕਾ ਤੇ ਸਾਡੇ ਨਾਲੋਂ ਕਿਤੇ ਜ਼ਿਆਦਾ ਐਡਵਾਂਸ ਹੈਗੇ।
ਨਹੀਂ, ayurveda ਸਾਇੰਸ ਜਿਹੜੀ ਐਂਸ਼ੀਅੰਟ ਸਾਇੰਸ ਹੈਗੀ, ਸਭ ਤੋਂ ਪੁਰਾਣੀ।
ਹੂੰ
ਸੋ ਐਂਡ ਡਾਕਟਰ ਸਾਹਿਬ ਦਾ ਜੋ ਜਿਸ ਸ਼ਿੱਦਤ ਨਾਲ ਉਹ ਪੇਸ਼ੈਂਟਸ ਨੂੰ ਦੇਖਦੇ ਆ, ਉਹ ਨਿਰਾ ayurveda ਨਹੀਂ ਸਿਖਾ ਸਕਦਾ, ਇੱਕ ਸੱਚਾ ਤੇ ਸੁੱਚਾ ਇਨਸਾਨ ਹੀ ਇਹੋ ਜਿਹੇ ਕੰਮ ਕਰ ਸਕਦਾ।
ਹੂੰ ਜੀ ਜੀ।
ਜਿਸ ਸ਼ਿੱਦਤ ਨਾਲ ਉਹ ਪਹਿਲਾ ਨੰਬਰ ਦੇਖਦੇ ਨੇ, ਉਸੇ ਪੇਸ਼ੈਂਟਸ ਨਾਲ ਉਹ 100th number ਵੀ ਦੇਖਦੇ ਨੇ।
ਹੂੰ। ਅੱਛਾ,
ਸੋ ਹਰ ਮਰੀਜ਼ ਮੇਰਾ ਖਿਆਲ ਇਹ ਵਾਊਚ ਕਰ ਸਕਦਾ ਹੈ ਕਿ ਜਿਸ ਪੇਸ਼ੈਂਟਸ ਨਾਲ ਉਹਨਾਂ ਨੂੰ ਟਰੀਟ ਕੀਤਾ ਜਾਂਦਾ ਹੈ, ਉਹ ਉਹਨਾਂ ਦੀ ਅਸਲੀਅਤ ਹੈ। ayurveda ਤਾਂ ਸਾਰੇ ਹੀ ਪੜ੍ਹ ਸਕਦੇ ਆ, ਮੈਂ ਵੀ ਪੜ੍ਹੀ ਹਾਂ।
ਅੱਛਾ।
ਸੋ ayurveda ਪੜ੍ਹਨਾ ਔਰ ਇੱਕ ਯੋਗ ਨੂੰ ਇੱਕ ਪੇਸ਼ੈਂਟ ਨੂੰ ਦੇਣਾ ਦੋ ਡਿਫਰੈਂਟ ਚੀਜ਼ਾਂ ਨੇ।
ਜੀ ਜੀ ਜੀ। ਜਿਹੜੇ ਲੋਕ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ ਜੀ, ਉਹਨਾਂ ਨੂੰ ਕੀ ਕਹੋਗੇ? ਤੁਹਾਡੇ ਵਾਂਗੂ ਆਪਣੇ ਪਿਤਾ ਨੂੰ ਲੈ ਕੇ ਪਰੇਸ਼ਾਨ।
ਵਿਸ਼ਵਾਸ ਕਰੋ, ayurveda ਇੱਕ ਸਾਇੰਸ ਹੈਗੀ ਜਿਹੜੀ ਇੰਟਰਨਲੀ ਤੁਹਾਨੂੰ ਕਿਉਰ ਕਰਦੀ ਹੈ, ਤੁਹਾਡਾ ਸਿਸਟਮ ਠੀਕ ਕਰਦੀ ਹੈ। ਔਰ ਡਾਕਟਰ ਸਾਹਿਬ ਜਿਸ ਅੱਛੀ ਨੀਅਤ ਨਾਲ ਹਰ ਪੇਸ਼ੈਂਟ ਨੂੰ ਦੇਖਦੇ ਨੇ, ਮੇਰੇ ਖਿਆਲ ਜ਼ਿਆਦਾ ਪੇਸ਼ੈਂਟ ਉਸ ਕਰਕੇ ਠੀਕ ਹੁੰਦੇ ਨੇ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਆਪਣਾ ਤਜਰਬਾ ਸਾਂਝਾ ਕਰਨ ਵਾਸਤੇ।
Thank you ਜੀ, thank you. ਤੁਸੀਂ ਆਪ ਵੀ ਬਹੁਤ ਬਹੁਤ ਅੱਛਾ ਕੰਮ ਕਰ ਰਹੇ ਹੋ, ਜਿਹੜਾ ਸਾਰੀ ਦੁਨੀਆ ਦੇ ਵਿੱਚ ਇਹਨਾਂ ਨੂੰ ਪ੍ਰੋਪੋਗੇਟ ਕਰ ਰਹੇ ਹੋ। ਇਹਨਾਂ ਨੂੰ ਹੀ ਨਹੀਂ, ਬੜੇ ਸਾਰੇ ਤੁਹਾਡੇ ਵੀਡੀਓਜ਼ ਨੇ ਜਿਹੜੇ ਲੋਕਾਂ ਨੂੰ ਬਹੁਤ ਬੈਨੀਫਿਟ ਕਰਦੇ ਨੇ।
ਜੀ ਜੀ
ਸੋ ਤੁਹਾਡਾ ਬਹੁਤ ਬਹੁਤ thank you ਕਰਨ ਦਾ ਵੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਵੀ, ਬਹੁਤ ਬਹੁਤ ਧੰਨਵਾਦ।
ਹਾਂਜੀ।
ਸੋ ਇਹ ਤਸਵੀਰਾਂ ਨੇ ਜਿਹੜੀਆਂ ਇਸ ਵੇਲੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਕੁਝ ਕੁ ਲੋਕ ਹੈਗੇ ਨੇ ਜਿਹੜੇ ਇੱਥੇ ਸਵੇਰੇ ਸਵੇਰੇ ਬੈਠੇ ਨੇ, ਉਹਨਾਂ ਕੋਲੋਂ ਵੀ ਅਸੀਂ ਪੁੱਛਾਂਗੇ। ਅਸੀਂ ਹਸਪਤਾਲ ਦੇ ਵਿੱਚ ਬਾਅਦ ਚ ਜਾਵਾਂਗੇ, ਪਹਿਲੇ ਜਿਹੜੇ ਲੋਕ ਧੁੱਪ ਸੇਕ ਰਹੇ ਨੇ ਉਹਨਾਂ ਕੋਲੋਂ ਵੀ ਤਜਰਬਾ ਅਸੀਂ ਲਵਾਂਗੇ ਕਿ ਉਹ ਇੱਥੇ ਆਏ ਨੇ, ਕੀ ਤਜਰਬਾ ਹੈਗਾ। ਇੱਕ ਜਾ ਰਹੇ ਨੇ ਸਰਦਾਰ ਸਾਹਿਬ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਹਰਜੀਤ ਸਿੰਘ ਹੈ ਜੀ।
ਅੱਛਾ, ਕਿੱਥੋਂ ਆਏ ਹੋ?
ਅਸੀਂ ਹਸਨਪੁਰ ਤੋਂ ਆਏ ਜੀ, ਮੋਹਾਲੀ ਡਿਸਟ੍ਰਿਕਟ ਪੈ।
ਇਹ ਕਿੱਥੇ ਜੀ? ਅੱਛਾ, ਮੋਹਾਲੀ ਤੋਂ। ਸਾਰਾ ਪੰਜਾਬ ਤੇ ਮੋਹਾਲੀ ਨੂੰ ਭੱਜ ਭੱਜ ਜਾਂਦਾ ਜੀ, ਅਗਰ ਕੁਝ ਹੋ ਜਾਵੇ ਤੁਸੀਂ ਮੋਹਾਲੀ ਤੋਂ ਬੈਕ ਗੇਅਰ ਲਾ ਲਿਆ।
ਫਿਰ ਬਹੁਤ ਦਵਾਈਆਂ ਲੈ ਲਈਆਂ, ਇੱਧਰ ਆਰਾਮ ਨਹੀਂ ਆਇਆ। ਹੁਣ ਇੱਥੇ ਪਹਿਲੇ ਮੈਨੂੰ ਬਹੁਤ ਦਰਦ ਹੁੰਦਾ ਸੀ ਪਿੰਡੇ 'ਚ, ਅਤੇ ਹੁਣ ਮਤਲਬ ਨੀਂਦ ਘੱਟ ਆਉਂਦੀ ਹੈ ਥੋੜ੍ਹੀ ਜਿਹੀ, ਉਹਦੇ ਨਾਲ ਦਵਾਈ ਲਈ।
ਅੱਛਾ, ਕੀ ਪ੍ਰੋਬਲਮ ਕੀ ਸੀ ਜੀ? ਅੱਛਾ ਅੱਛਾ, ਤੇ ਪਹਿਲੀ ਵਾਰ ਆਏ ਹੋ?
ਨਹੀਂ, ਮੈਨੂੰ ਤਾਂ 5-6 ਵਾਰੀ ਹੋ ਗਈ, ਗੁੱਡੀ ਨੂੰ ਲੈ ਕੇ ਆਏ ਪਹਿਲੀ ਵਾਰੀ।
ਕੀ ਤੁਹਾਨੂੰ ਫਰਕ ਹੈ?
ਮੈਨੂੰ ਤਾਂ ਬਹੁਤ ਆਰਾਮ ਹੈ ਜੀ।
ਕਿੰਨਾ ਕੁ ਫਰਕ ਪੈ ਗਿਆ?
ਜਾਣੀ ਜਿਹੜਾ ਦਰਦ ਦੁਰਦ ਹੁੰਦਾ ਤਾਂ ਪਿੰਡੇ 'ਚ, ਉਹ ਤੋਂ ਹਟ ਗਿਆ ਜੀ ਹੁਣ ਥੋੜ੍ਹੀ ਨੀਂਦ।
ਤੇ ਤੁਸੀਂ ਤਾਂ ਦਵਾਈਆਂ ਦਵਾਈਆਂ ਤਾਂ ਲਈਆਂ ਹੋਣਗੀਆਂ ਪਹਿਲਾਂ।
ਮੈਨੂੰ ਉਰੇ ਮੈਂ ਪਹਿਲਾਂ ਵੀ ਲਈਆਂ ਹੋਰ ਪਾਸੇ ਤੋਂ।
ਅੱਛਾ, ਹੋਰ ਪਾਸੇ ਤੋਂ ਲਈਆਂ ਸੀ। ਕਿ ਵੱਡੇ ਹਸਪਤਾਲ 'ਚ ਵੀ ਦਿਖਾਇਆ ਕਿਸੇ ਕਿ ਇੱਥੇ ਹੀ ਤੁਸੀਂ ਸਿੱਧੇ ਆ ਗਏ, ਛੱਕਾ ਮਾਰਿਆ?
ਉਰੇ ਤਾਂ ਹੁਣ 2-3 ਮਹੀਨੇ ਹੋ ਗਏ ਉਰੇ ਤੋਂ ਖਾਂਦੇ ਨੂੰ, ਪਹਿਲੇ ਹੋਰ ਤੋਂ ਵੀ ਦਿਖਾਇਆ ਗਈ ਹੈ।
ਅੱਛਾ ਅੱਛਾ ਅੱਛਾ, ਗੁੱਡੀ ਨੂੰ ਕੀ ਪ੍ਰੋਬਲਮ ਹੈਗੀ ਹੈ?
ਇਹ ਬਾਹਰ ਤੋਂ ਆਈ ਹੈ ਜੀ, ਇਹਨੂੰ ਡਿਪਰੈਸ਼ਨ ਹੈ, ਨੀਂਦ ਘੱਟ ਆਉਂਦੀ ਹੈ ਇਹਨੂੰ ਬਹੁਤ।
ਅੱਛਾ, ਡਿਪਰੈਸ਼ਨ ਹੈ, ਨੀਂਦ ਘੱਟ ਆਉਂਦੀ ਹੈ। ਡਿਪਰੈਸ਼ਨ ਕਿਸ ਗੱਲ ਦਾ? ਬਾਹਰ ਵਾਲਿਆਂ ਨੂੰ ਤਾਂ ਡਿਪਰੈਸ਼ਨ ਪੰਜਾਬ 'ਚ ਬੈਠੇ ਖਤਮ ਕਰ ਦਿੰਦੇ ਨੇ ਬਾਹਰ ਵਾਲੇ ਤੇ।
ਪਤਾ ਨਹੀਂ ਜੀ ਹੁਣ ਕੀ ਹੋ ਗਿਆ, ਇਹਨੂੰ ਪੁੱਛ ਲਓ ਤੁਸੀਂ, ਗੁੱਡੀ ਨੂੰ ਪੁੱਛ ਲਓ।
ਅਸੀਂ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ, ਅਸੀਂ ਭੈਣ ਜੀ ਨਾਲ ਵੀ ਗੱਲਬਾਤ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਗੱਲਬਾਤ ਕਰ ਸਕੀਏ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਇਕਵਿੰਦਰ ਕੌਰ।
ਅੱਛਾ, ਇਹ ਤੁਹਾਡੇ ਬੱਚੇ ਨੇ?
ਹਾਂਜੀ।
ਤੇ ਫਿਰ ਇੰਨੇ ਸੋਹਣੇ ਸੋਹਣੇ ਜਿਨ੍ਹਾਂ ਕੋਲ ਬੱਚੇ ਹੋਣ, ਪਰਮਾਤਮਾ ਦੀ ਇੰਨੀ ਵੱਡੀ ਦਾਤ ਹੋਵੇ, ਤੇ ਉਹਨਾਂ ਨੂੰ ਡਿਪਰੈਸ਼ਨ ਕਿਵੇਂ ਹੋ ਸਕਦਾ?
ਨਹੀਂ, ਸਾਡੇ ਡੈਥ ਹੋ ਗਈ ਸੀਗੀ ਕਿਸੇ ਦੀ।
ਅੱਛਾ, ਸਦਮਾ ਲੱਗਿਆ ਸੀ।
ਹਾਂਜੀ।
ਅੱਛਾ ਅੱਛਾ, ਸੱਸ ਦੀ ਡੈਥ ਹੋ ਗਈ ਸੀ।
ਇਹਨਾਂ ਦੀ ਸੱਸ ਦੀ ਡੈਥ ਹੋਈ।
ਹਾਂਜੀ।
ਅੱਛਾ, ਉੱਥੇ ਹੀ ਬਾਹਰ ਹੀ? ਕਿੱਥੇ ਤੁਸੀਂ, ਕੈਨੇਡਾ?
ਨਹੀਂ, ਹਾਂਜੀ, ਕੈਨੇਡਾ।
ਅੱਛਾ ਅੱਛਾ ਅੱਛਾ, ਤੇ ਫਿਰ ਉਸ ਤੋਂ ਬਾਅਦ?
ਡਿਪਰੈਸ਼ਨ ਹੋ ਗਿਆ, ਹਾਂਜੀ। ਅਤੇ ਕਾਫੀ ਸਾਲਾਂ ਤੋਂ ਦਵਾਈ ਖਾ ਰਹੀ ਹਾਂ, ਆਰਾਮ ਨਹੀਂ ਆ ਰਿਹਾ ਅਤੇ ਹੁਣ ਬਾਹਰੋਂ ਸਪੈਸ਼ਲ ਆਈ ਹਾਂ ਇਹ ਮੇਰੇ ਚਾਚਾ ਜੀ ਨੇ ਤੇ ਕਹਿੰਦੇ ਇੱਥੋਂ ਦਵਾਈ ਦਵਾਉਂਦੇ ਆ, ਇੱਥੋਂ ਮੈਨੂੰ ਆਰਾਮ ਆ ਗਿਆ ਵੀ ਤੈਨੂੰ ਵੀ ਆ ਜਾਊਗਾ।
ਅੱਛਾ ਅੱਛਾ,
ਹਾਂਜੀ,
ਇਹ ਪਹਿਲੀ ਵਾਰੀ ਆਇਆ।
ਪਹਿਲੀ ਵਾਰ ਆਏ ਹੋ?
ਹਾਂਜੀ।
ਕੀ ਕੀ ਡਾਕਟਰ ਸਾਹਿਬ ਨੇ ਕੀ ਸਮਝਾਇਆ, ਕੀ ਕਿਹਾ?
ਉਹਨਾਂ ਨੇ ਕਿਹਾ ਕੋਈ ਨਹੀਂ, ਆਰਾਮ ਆ ਜਾਊਗਾ ਜੀ। ਉਹਨਾਂ ਨੇ ਪੂਰਾ ਭਰੋਸਾ ਦਵਾਇਆ।
ਅੱਛਾ ਅੱਛਾ, ਇਸ ਤਰ੍ਹਾਂ ਦਾ ਕੀ ਦਿੱਤਾ ਉਹਨਾਂ ਨੇ, ਕੀ ਟੋਟਕਾ ਨੁਸਖਾ ਦਿੱਤਾ, ਕੁਝ ਨੁਸਖਾ ਕੋਈ?
ਹਾਂਜੀ, ਉਹਨਾਂ ਨੇ ਦਵਾਈ ਦਿੱਤੀ ਹੈ।
ਅੱਛਾ, ਦਵਾਈ।
ਹਾਂਜੀ।
ਜੀ ਜੀ ਜੀ, ਚਲੋ ਭੈਣ ਜੀ, ਜਦੋਂ ਤੁਸੀਂ ਬਿਲਕੁਲ ਠੀਕ ਹੋਗੇ ਅਸੀਂ ਫਿਰ ਤੁਹਾਡੇ ਨਾਲ ਗੱਲਬਾਤ ਕਰਾਂਗੇ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀ, ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਵਾਸਤੇ, ਆਪਣਾ ਐਕਸਪੀਰੀਅੰਸ ਸ਼ੇਅਰ ਕਰਨ ਦੇ ਲਈ। ਸੋ ਤੁਸੀਂ ਦੇਖੋ, ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਕੁਝ ਕੁ ਹੋਰ ਵੀ ਲੋਕ ਹੈਗੇ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਕੇ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ, ਕਿੱਥੋਂ ਆਏ ਹੋ?
ਸਤਿ ਸ਼੍ਰੀ ਅਕਾਲ ਜੀ। ਅਸੀਂ ਮੋਹਾਲੀ ਤੋਂ ਆਏ ਜੀ, ਕਮਲਜੀਤ ਸਿੰਘ ਨਾਮ ਹੈ।
ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ?
ਤੇ ਮੇਰੀ ਵਾਈਫ ਨੂੰ ਗਠੀਏ ਦੀ ਪ੍ਰੋਬਲਮ ਹੈ।
ਅੱਛਾ, ਲੱਗਦੇ ਤਾਂ ਹੈ ਨਹੀਂ।
ਹੁਣ ਤਾਂ ਠੀਕ ਹੋ ਗਏ ਜੀ, ਠੀਕ ਹੋ ਗਏ ਹੁਣ ਤਾਂ।
ਨਹੀਂ, 2 ਕੁ ਮਹੀਨੇ ਤੋਂ ਦਵਾਈ ਖਾ ਰਹੇ ਸੀ।
ਅੱਛਾ, ਹੁਣ ਤਾਂ ਗਠੀਏ ਵਾਲਾ ਇੰਨਾ ਟਾਈਮ ਕਿੱਥੇ ਖੜ ਜੂਗਾ?
ਹਾਂਜੀ ਹਾਂਜੀ, ਬਹੁਤ ਪ੍ਰੋਬਲਮ ਸੀਗੀ ਗਠੀਏ ਦੀ। ਹਾਂਜੀ, 2 ਮਹੀਨੇ ਹੋ ਗਏ ਖਾਧੀ ਨੂੰ ਦਵਾਈ ਨੂੰ, ਹੁਣ ਤੀਜਾ ਮਹੀਨਾ ਹੈ।
ਕਿੰਨੇ ਟਾਈਮ ਦੀ ਪ੍ਰੋਬਲਮ ਸੀ?
ਇਹ ਹੈਗੀ 6-7 ਸਾਲ ਪੁਰਾਣੀ ਹੈ।
6-7 ਸਾਲ ਪੁਰਾਣੀ। ਮਤਲਬ ਤੁਸੀਂ ਤੇ ਗਠੀਏ ਦੇ ਫਿਰ ਮਤਲਬ ਗੋਲਡਨ ਮਰੀਜ਼ ਬਣ ਗਏ।
ਹਾਂਜੀ ਹਾਂਜੀ, ਉਹ ਤੁਰਿਆ ਨਹੀਂ ਸੀ ਜਾਂਦਾ ਹੈਗੇ ਗੋਡਿਆਂ ਤੋਂ। ਹਾਂਜੀ, ਬਹੁਤ ਪ੍ਰੋਬਲਮ ਸੀਗੀ, ਹੁਣ ਦਵਾਈ ਤੋਂ ਬਹੁਤ ਫਰਕ ਹੈਗਾ।
ਇਸ ਤਰ੍ਹਾਂ ਦਾ ਕੀ ਇਹਨਾਂ ਨੇ ਦਿੱਤਾ?
ਦੇਸੀ ਦਵਾਈ ਜੀ, ਖਾਣ ਪੀਣ ਦਾ ਪਰਹੇਜ਼ ਹੈ।
ਅੱਛਾ, ਫਿਰ ਪਰਹੇਜ਼ ਕੀਤਾ, ਪੂਰਾ ਪਰਹੇਜ਼ ਕੀਤਾ?
ਹਾਂਜੀ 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 ਹਾਂਜੀ, ਪੂਰਾ ਪਰਹੇਜ਼ ਹੈ ਜੀ।
ਪਹਿਲਾਂ ਕੀ ਹੁੰਦਾ ਸੀ? ਚਲੋ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਦੇਖੋ, ਗਠੀਏ ਦੀ ਪ੍ਰੋਬਲਮ ਹੈਗੀ ਸੀ ਭੈਣ ਜੀਆਂ ਨੂੰ, ਕੀ ਪ੍ਰੋਬਲਮ ਕੀ ਹੁੰਦੀ ਸੀ ਪਹਿਲਾਂ?
ਇਹ ਪਹਿਲਾਂ ਤਾਂ ਜੋੜਾਂ 'ਚ ਦਰਦ ਹੋਇਆ ਸੀਗਾ ਮੇਰੇ ਇੱਥੇ, ਇਹ ਚੀਜ਼ਾਂ ਦੇ ਤੇ ਉਂਗਲੀਆਂ ਤੇ, ਤੇ ਫਿਰ ਗੋਡਿਆਂ ਦੇ ਆ ਗਿਆ, ਗਿੱਟਿਆਂ ਤੇ। ਤੇ ਇੱਕ ਵਾਰ ਤੇ ਮਤਲਬ ਇਦਾਂ ਹੋ ਗਿਆ ਕਿ ਗੋਡੇ ਤੋਂ ਚੱਲਿਆ ਨਹੀਂ ਸੀ ਜਾਂਦਾ, ਨਾ ਇਹ 'ਤੇ ਵਜਨ ਪੈਂਦਾ ਸੀਗਾ, ਫੜ ਕੇ ਹੀ ਚਲਾਉਂਦੇ ਸੀਗੇ ਜ਼ਿਆਦਾ ਘਰ ਦੇ। ਤੇ ਹੁਣ ਮਤਲਬ ਬਹੁਤ ਫਰਕ ਹੈਗਾ ਅੱਗੇ ਨਾਲੋਂ। 2 ਮਹੀਨੇ ਹੋ ਗਏ ਖਾਧੇ ਨੂੰ ਦਵਾਈ।
2 ਮਹੀਨਿਆਂ ਦੇ ਵਿੱਚ?
ਹਾਂਜੀ, ਫਰਕ ਪੈ ਗਿਆ ਕਾਫੀ।
ਅੱਛਾ, ਤੇ ਗੋਡਿਆਂ ਨੂੰ ਜਦੋਂ ਦਰਦ ਹੋਣ ਲੱਗ ਜਾਂਦਾ ਫਿਰ ਡਾਕਟਰ ਤਾਂ ਕਹਿੰਦੇ ਜੀ ਆਪਰੇਸ਼ਨ ਕਰਾ ਲਓ।
ਹਾਂਜੀ। ਨਹੀਂ ਜੀ, ਆਪਰੇਸ਼ਨ ਇਹ ਤਾਂ ਨਹੀਂ ਕਹਿੰਦੇ ਹੈਗੇ।
ਸਾਰੇ ਜੋੜਾਂ 'ਚ ਦਰਦ ਹੁੰਦਾ ਸੀ।
ਸਾਰੇ ਜੋੜਾਂ 'ਚ ਦਰਦ ਹੁੰਦਾ ਸੀਗਾ ਇਹ, ਪਰ ਇਹ ਡਾਕਟਰ ਨਹੀਂ ਕਹਿੰਦੇ ਹੈਗੇ।
ਅੱਛਾ, ਇਹ ਨਹੀਂ ਕਹਿੰਦੇ। ਇਹਨਾਂ ਨੇ ਕਿਵੇਂ ਠੀਕ ਕੀਤਾ ਫਿਰ?
ਨਹੀਂ, ਇਹ ਨਹੀਂ ਕਹਿੰਦੇ, ਬਸ ਦਵਾਈ ਨਾਲ ਹੀ ਜੀ, 2 ਟਾਈਮ ਦਵਾਈ ਲੈਣੀ ਹੈ।
ਅੱਛਾ,
ਹਾਂਜੀ, ਦੋ ਨਾਲ ਫਰਕ ਪੈ ਜਾਂਦਾ ਬਹੁਤ।
ਤੁਸੀਂ ਕਿੱਥੇ ਕਿੱਥੇ ਦਿਖਾਇਆ? ਕਹਿੰਦੇ ਵੀ ਜੇ ਘਰ ਵਾਲੀ ਨੂੰ ਪ੍ਰੋਬਲਮ ਹੋ ਜਾਏ, ਬੰਦੇ ਨੂੰ ਤਾਂ ਪਹਿਲਾਂ ਪ੍ਰੋਬਲਮ ਹੋ ਜਾਂਦੀ ਹੈ।
ਨਹੀਂ,
ਕਿੱਥੇ ਕਿੱਥੇ ਲੈ ਕੇ ਗਏ ਤੁਸੀਂ?
ਪਹਿਲਾਂ ਹਸਪੀਟਲ ਹੋਰਾਂ 'ਚ ਵੀ ਦਿਖਾਇਆ ਸੀ, ਹਾਂਜੀ, ਪ੍ਰਾਈਵੇਟ, ਤਾਂ
ਅੱਛਾ
ਕੋਈ ਫਰਕ ਨਹੀਂ ਪਿਆ।
ਉਹ ਕੋਈ ਫਰਕ ਨਹੀਂ ਪਿਆ ਹੈਗਾ ਇੰਨਾ।
ਅੱਛਾ,
ਉਹ ਦੂਜੀ ਸੀ ਅੰਗਰੇਜ਼ੀ ਦਵਾਈ ਸੀਗੀ, ਪਰ ਇਹ ਦੇਸੀ ਨਾਲ ਫਰਕ ਪੈ ਗਿਆ।
ਫਰਕ ਪੈ ਗਿਆ, ਛੇਤੀ ਫਰਕ ਪੈ ਗਿਆ। ਜੀ ਜੀ ਜੀ, ਚਲੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਬਾਈ ਜੀ ਗੱਲਬਾਤ ਕਰਨ ਵਾਸਤੇ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਇਸ ਵੇਲੇ ਦਿਖਾ ਰਹੇ ਹਾਂ। ਬਹੁਤ ਸਾਰੇ ਲੋਕ ਹੋਰ ਵੀ ਹੈਗੇ ਨੇ ਜਿਹੜੇ ਧੁੱਪ ਦਾ ਵੀ ਆਨੰਦ ਲੈ ਰਹੇ ਨੇ। ਅਸੀਂ ਵੀ ਉਹਨਾਂ ਕੋਲੋਂ ਐਕਸਪੀਰੀਅੰਸ ਉਹਨਾਂ ਦਾ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਉਹ ਪੂਰੇ ਮਾਮਲੇ ਦੇ ਉੱਤੇ ਕੀ ਕਹਿੰਦੇ ਨੇ, ਕਿਉਂਕਿ ਛੇਤੀ ਹੀ ਲੋਕ ਆ ਜਾਂਦੇ ਨੇ ਤਾਂ ਕਿ ਨੰਬਰ ਛੇਤੀ ਲੱਗ ਸਕੇ ਤੇ ਫਾਰਗ ਹੋ ਕੇ ਘਰ ਨੂੰ ਛੇਤੀ ਜਾ ਸਕਣ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਕੁਲਵਿੰਦਰ ਸਿੰਘ, ਪੂਨੀਆ ਪਿੰਡ ਹੈ,
ਅੱਛਾ, ਕਿੱਥੋਂ ਆਏ ਹੋ? ਪੂਨੀਆ। ਇਹ ਆ ਗਿਆ ਪੂਨੀਆ ਬੰਗਿਆਂ ਕੋਲ।
ਮਾਛੀਵਾੜਾ ਸਾਹਿਬ। ਨਾ ਨਾ ਨਾ, ਮਾਛੀਵਾੜਾ ਸਾਹਿਬ ਕੋਲ।
ਅੱਛਾ, ਮਾਛੀਵਾੜਾ ਸਾਹਿਬ ਕੋਲ। ਕੀ ਪ੍ਰੋਬਲਮ ਲੈ ਕੇ ਆਏ ਹੋ ਬਾਈ ਜੀ?
ਨਹੀਂ, ਵਾਈਫ ਨੂੰ ਆ ਉਹਨਾਂ ਦਾ ਕੋਲੇਸਟ੍ਰੋਲ ਵੱਧ ਤੇ ਖੂਨ ਚ ਕਲੌਟ ਸੀਗੇ, ਉਹ ਦਵਾਈ ਲਈ ਸੀ, ਠੀਕ ਆ ਹੁਣ।
ਖੂਨ 'ਚ ਵੀ ਕਲੋਟ ਬਣ ਜਾਂਦੇ ਨੇ ਜੀ?
ਹਾਂ,
ਅੱਛਾ,
ਖਾਨਦਾਨੀ ਹੋਆ ਥੋੜ੍ਹੀ ਜਿਹੀ ਉਹ, ਪਰ ਹੁਣ ਇਹ ਠੀਕ ਨੇ।
ਕਿੰਨੇ ਟਾਈਮ 'ਚ?
ਦੋ ਵਾਰ ਲੈ ਕੇ ਗਏ ਹਾਂ ਉਸ ਤੋਂ ਬਾਅਦ।
ਕਿੰਨਾ ਕੁ ਫਰਕ ਮੰਨਦੇ ਹੋ ਦੋ ਵਾਰ 'ਚ?
ਦੋ ਵਾਰ ਚ ਲਗਭਗ 99% ਹੈ।
99%? ਠੀਕ ਠੀਕ ਲਾ ਲਓ, ਰਿਪੋਰਟਾਂ ਤਾਂ ਨਹੀਂ ਗਲਤ ਦੇ ਦਿੱਤੀਆਂ ਕਿਸੇ ਨੇ?
ਨਹੀਂ ਨਹੀਂ, ਜੋ ਰੀਅਲ ਹੈ ਇਹੀ ਗੱਲ ਹੈ ਤਾਂ ਹੀ।
ਦੋ ਵਾਰ ਨਾਲ 99% ਫਰਕ।
ਹਾਂ ਹਾਂ।
ਹੁੰਦਾ ਕੀ ਸੀ ਉਹਦੇ ਨਾਲ ਜਦੋਂ ਪ੍ਰੋਬਲਮ ਸੀ?
ਕੋਲੈਸਟਰੋਲ ਨਾਲ ਇੱਕ ਤਾਂ ਬੰਦੇ ਨੂੰ ਇੱਕ ਤਾਂ ਉਹ ਹਾਰਟ ਦੀ ਪ੍ਰੋਬਲਮ ਜ਼ਿਆਦਾ ਆਉਂਦੀ ਹੁੰਦੀ ਹੈ, ਉਹ ਜਾਣੀ ਠੀਕ ਹੈ, ਅਤੇ ਜੋੜਾਂ 'ਚ ਦਰਦ ਰਹਿੰਦਾ ਸੀਗਾ, ਉਹ ਸਭ ਜਾਣੀ ਹੁਣ ਠੀਕ ਹੈ ਸਾਰੇ ਬੋਡੀ।
ਅੱਛਾ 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 ਜੀ,
ਨਹੀਂ ਉਹ ਪਹਿਲਾਂ ਕਦੇ ਬਹੁਤ ਜਗ੍ਹਾ ਦਵਾਈ ਲੈ ਲਈ ਅਤੇ ਠੀਕ ਨਹੀਂ ਸੀ ਹੋਇਆ।
ਠੀਕ ਨਹੀਂ ਹੋ ਰਹੇ ਸੀ।
ਹਾਂ,
ਅੱਛਾ, ਜਿਹੜੇ ਲੋਕ ਇਸ ਵੇਲੇ ਬਹੁਤ ਆਲੇ ਦੁਆਲੇ ਭਟਕਦੇ ਨੇ, ਮੈਂ ਹਮੇਸ਼ਾ ਹੀ ਕਹਿਣਾ ਕਿ ਆਯੁਰਵੇਦ ਨੂੰ ਵਿਸ਼ਵਾਸ ਨਾਲ ਜੇਕਰ ਅਸੀਂ ਲਈਏ ਤਾਂ ਬਹੁਤ ਜ਼ਿਆਦਾ ਬੈਨੀਫਿਟ ਹੁੰਦਾ ਹੈ। ਬਹੁਤ ਵਾਰ ਹੁੰਦਾ ਜੀ ਅਸੀਂ ਵੱਡੇ ਵੱਡੇ ਹਸਪਤਾਲਾਂ 'ਚ ਵੱਡੇ ਵੱਡੇ ਡਾਕਟਰਾਂ ਕੋਲ ਚਲੇ ਜਾਂਦੇ ਹਾਂ, ਪਰ ਕਹਿੰਦੇ ਯਾਰ ਦੇਸੀ ਵਾਲੇ ਪਾਸ ਹੈ, ਦੇਸੀ ਕੀ ਕਰੂਗਾ।
ਨਹੀਂ ਅੰਗਰੇਜ਼ੀ ਤਾਂ ਐਂ ਅਸੀਂ ਪਹਿਲਾਂ ਤੋਂ ਹੀ ਘੱਟ ਖਾਧੇ, ਜੇ ਬਾਹਰ ਵੀ ਉੱਥੇ ਵੀ ਲੈਂਦੇ ਹਾਂ ਪਿੰਡ ਤਾਂ ਹੋਮੋਪੈਥਿਕ ਵਰਤਦੇ, ਅਸੀਂ ਨਹੀਂ ਕਦੇ ਅੰਗਰੇਜ਼ੀ ਦਵਾਈ ਵਰਤੀ, ਕਦੇ ਵੀ ਨਹੀਂ।
ਅੱਛਾ, ਕੀ ਬਾਤ ਹੈ। ਮੈਨੂੰ ਲੱਗਦਾ ਕਿ ਫਿਰ ਸੰਭਲ ਵੀ ਤਾਂ ਹੀ ਛੇਤੀ ਗਏ।
ਹਾਂ, ਸ਼ਾਇਦ ਹੋ ਸਕਦਾ ਅਸੀਂ ਕਦੇ, ਹਾਂ ਹੋ ਸਕਦਾ ਵੀ ਤਾਂ ਵੀ ਕਵਰ ਛੇਤੀ ਹੋ ਗਿਆ ਹੋਵੇ।
ਜੀ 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 ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਕੁਝ ਕੁ ਹੋਰ ਵੀ ਇੱਥੇ ਸਾਡੀ ਭੈਣਾਂ ਹੈਗੀਆਂ ਨੇ ਜੋ ਧੁੱਪ ਦਾ ਵੀ ਆਨੰਦ ਨਾਲ ਨਾਲ ਲੈ ਰਹੇ ਨੇ, ਗੱਲਾਂ ਵੀ ਕਰ ਰਹੇ ਨੇ। ਮਾਤਾ ਜੀ ਵੀ ਸਾਡੇ ਨਾਲ ਨੇ, ਬੜੇ ਖੁਸ਼ ਨੇ। ਸਤਿ ਸ਼੍ਰੀ ਅਕਾਲ ਜੀ।
ਅਸੀਂ ਤੁਹਾਡੇ ਦਰਸ਼ਨ ਹੋਏ ਸਾਨੂੰ, ਅਸੀਂ ਦੇਰ ਦੇ, ਕਾਫੀ ਦੇਰ ਤੋਂ ਮੈਂ ਤੁਹਾਡੀ ਵੀਡੀਓ ਦੇਖ ਰਹੀ ਹਾਂ, ਤਾਂ ਮੈਂ ਤੁਹਾਨੂੰ ਦੇਖ ਕੇ ਪਹਿਲਾਂ ਆਇਆ ਸੀ, ਮੈਂ ਕਿਹਾ ਲੈ ਅੱਜ ਆਏ ਹੋਏ ਨੇ, ਮੈਂ ਕਿਹਾ ਰੋਜ਼ ਦੇਖਦੇ।
ਅੱਛਾ ਜੀ, ਜੀ ਜੀ। ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਗੁਰਮੀਤ ਕੌਰ ਆ।
ਅੱਛਾ, ਕਿੱਥੋਂ ਆਏ ਹੋ?
ਅਸੀਂ jalandhar ਤੋਂ ਆਏ ਆ।
jalandhar ਤੋਂ ਆਏ ਹੋ? ਬੜੀਆਂ ਸਵੇਰੇ ਸਵੇਰੇ ਵਾਟਾਂ ਖਿੱਚੀਆਂ ਨੇ ਤੁਸੀਂ।
ਆਹ ਦੇਖੋ, ਨਹੀਂ ਅਸੀਂ ਰਾਤੀ ਖੰਨੇ ਰੁਕੇ ਸੀ ਆ ਕੇ, ਖੰਨੇ ਸਾਡਾ ਘਰ ਹੈਗਾ ਉੱਥੇ।
ਅੱਛਾ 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 ਅੱਛਾ। ਕੀ ਪ੍ਰੋਬਲਮ ਲੈ ਕੇ ਆਏ ਸੀ ਤੁਸੀਂ?
ਹਾਂ, ਫਿਰ ਮੈਨੂੰ ਤਾਂ ਜੋੜਾਂ ਦੀ ਪ੍ਰੋਬਲਮ ਆ, ਬੇਟੀ ਦੇ ਨਾਲ ਆਉਂਦੀ ਸੀ, ਮੈਂ ਵੀ ਨਾਲ ਲੈਣ ਲੱਗੀ ਦਵਾਈ ਫਿਰ।
ਅੱਛਾ ਅੱਛਾ। ਇਹਨਾਂ ਨੂੰ ਕੀ ਪਹਿਲਾਂ ਇਹਨਾਂ ਨੇ ਲਈ?
ਹਾਂ, ਪਹਿਲਾਂ ਇਹਨਾਂ ਨੇ ਲਈ।
ਕਿਸ ਚੀਜ਼ ਦੀ ਦਵਾਈ ਲਈ ਸੀ ਜੀ ਤੁਸੀਂ?
ਸਰ, ਮੇਰਾ ਫੈਟੀ ਲਿਵਰ ਸੀ ਉਹਦੀ।
ਕੀ ਨਾਂ ਹੈ ਤੁਹਾਡਾ?
ਨਵਦੀਪ ਕੌਰ।
ਅੱਛਾ, ਤੁਸੀਂ ਵੀ jalandhar ਤੋਂ ਹੀ ਹੋ?
ਹਾਂਜੀ ਹਾਂਜੀ ਹਾਂਜੀ, ਫੈਟੀ ਲਿਵਰ ਦੀ ਲਿੱਤੀ ਸੀ ਤੇ ਡਾਇਬਟੀਜ਼ ਦੀ ਲਿੱਤੀ ਸੀ।
ਅੱਛਾ ਅੱਛਾ। ਕਿੰਨੀ ਉਮਰ ਹੈ ਤੁਹਾਡੀ? ਵੈਸੇ ਪੁੱਛਦੇ ਨਹੀਂ ਹੁੰਦੇ, ਫਿਰ ਵੀ ਮੈਨੂੰ ਦੱਸ ਦਿਓ।
ਮੇਰੀ 43।
43। 43 ਚ ਮਤਲਬ ਇੰਨੀ ਘੱਟ ਏਜ 'ਚ ਹੀ ਨਹੀਂ ਸ਼ੂਗਰ ਹੋਈ?
ਹਾਂਜੀ, ਐਕਚੁਅਲੀ ਸਰ ਮੈਨੂੰ ਥਾਇਰਾਇਡ ਸੀਗਾ ਪਹਿਲੇ, ਥਾਇਰਾਇਡ ਦਾ ਬਾਈ ਪ੍ਰੋਡਕਟ ਮੈਨੂੰ ਫਿਰ ਡਾਇਬਟੀਜ਼ ਹੋ ਗਈ ਹੈ। ਹਾਂਜੀ, ਹਾਲੇ ਥੋੜੀ ਘੱਟ ਹੈ ਲੈਵਲ ਉਹਦਾ, ਬਟ ਮੈਨੂੰ ਇਹ ਸੀ ਕਿ ਆਯੁਰਵੇਦ ਨਾਲ ਜਲਦੀ ਫਰਕ ਪੈ ਜਾਏਗਾ, ਇਸ ਲਈ ਮੈਂ ਫਿਰ ਇੱਥੋਂ ਦਵਾਈ ਲੈਣੀ ਸਟਾਰਟ ਕੀਤੀ ਹੈ ਤੇ ਮੈਨੂੰ ਫਰਕ ਪੈ ਗਿਆ। ਹਾਂਜੀ।
ਕਿੰਨੇ ਟਾਈਮ 'ਚ ਫਰਕ ਪੈ ਗਿਆ?
ਸਰ, ਮੈਂ 1 ਮੰਥ ਪ੍ਰੋਪਰ ਖਾਈ ਸੀਗੀ, ਪਰਹੇਜ਼ ਵੀ ਕੀਤਾ ਪ੍ਰੋਪਰ, ਤਾਂ ਮੈਨੂੰ 1 ਮੰਥ 'ਚ ਫਰਕ ਪੈ ਗਿਆ ਸੀ। ਮੇਰਾ ਸ਼ੂਗਰ ਲੈਵਲ 110 ਆਇਆ ਸੀ ਰੈਂਡਮ।
110?
ਹਾਂਜੀ।
ਭਰੋਸਾ ਹੋਇਆ ਸੀ 110? ਕਿੰਨੇ ਪਹਿਲਾਂ ਕਿੰਨੇ ਰਹਿੰਦਾ ਸੀ?
ਪਹਿਲਾਂ ਮੇਰਾ ਜ਼ਿਆਦਾ ਹੀ ਸੀਗਾ, ਮਤਲਬ ਇਸ ਤੋਂ ਤਾਂ ਜ਼ਿਆਦਾ ਹੀ ਸੀ, ਤੇ ਮਤਲਬ ਮੈਂ ਹੁਣ ਵੀ ਖਾ ਹੀ ਰਹੀ ਹਾਂ ਮੈਡੀਸਨ, ਤੇ ਹੁਣ ਮੈਂ 4th time ਆਈ ਹਾਂ।
ਪਤਾ ਕਿਵੇਂ ਲੱਗਿਆ ਤੁਹਾਨੂੰ ਇਹਨਾਂ ਦਾ?
ਮੰਮੀ ਤੋਂ।
ਅੱਛਾ, ਸਾਡੇ ਥਰੂ ਹੀ ਤੁਹਾਨੂੰ ਪਤਾ।
ਮੈਂ ਤਾਂ ਤੁਹਾਨੂੰ ਦੇਖ ਕੇ ਮੈਂ ਹੱਸਦੀ ਸੀ, ਮੈਂ ਕਿਹਾ ਚੱਲ ਅੱਜ ਉਹਨਾਂ ਨੂੰ ਮਿਲ ਵੀ ਲੈ। ਮੈਂ ਕਿਹਾ
ਤੇ ਫਿਰ ਮਾਤਾ ਜੀ ਨੂੰ ਕਿਵੇਂ ਲੈ ਕੇ ਆਏ ਤੁਸੀਂ?
ਮੈਂ ਇਹਨਾਂ ਦੇ ਕੋਲ ਹੀ
ਹਾਂਜੀ, ਮੇਰੇ ਕੋਲ ਮੰਮੀ ਨੂੰ ਗਠੀਏ ਦੀ ਪ੍ਰੋਬਲਮ ਹੈ।
ਇਹਨਾਂ ਨੂੰ ਕੀ ਪ੍ਰੋਬਲਮ ਸੀ? ਅੱਛਾ, ਤੁਹਾਨੂੰ ਕੁਝ ਫਰਕ ਪਿਆ?
ਆ ਮੈਨੂੰ ਤਾਂ ਮੈਂ ਹੁਣੇ ਲਈ ਆ, ਹਲੇ ਤਾਂ 15 ਕੁ ਦਿਨ ਹੀ ਹੋਏ ਮੈਨੂੰ।
ਅੱਛਾ, ਕਿੰਨੇ ਟਾਈਮ ਤੋਂ ਪ੍ਰੋਬਲਮ ਸੀ ਤੁਹਾਨੂੰ?
ਵੈਸੇ ਤਾਂ ਮੈਨੂੰ ਹੈਗੀ ਆ 14 ਸਾਲ ਹੋ ਗਏ ਹੋਣੇ ਨੇ।
14-15 ਸਾਲ ਹੋ ਗਏ।
ਹਾਂਜੀ।
ਅੱਛਾ, ਦਰਦ ਕਿੱਥੇ ਜ਼ਿਆਦਾ ਹੁੰਦਾ ਸੀ?
ਸਾਰੇ ਜੋੜਾਂ 'ਚ ਹੀ, ਕਦੇ ਕੋਈ ਸੁੱਜ ਗਿਆ, ਕਦੇ ਕੋਈ, ਅਲੱਗ-ਅਲੱਗ। ਹਾਂਜੀ, ਵੈਸੇ ਮੇਰਾ ਹਸਪੀਟਲ 'ਚੋਂ ਚੱਲਦਾ ਸੀ ਟ੍ਰੀਟਮੈਂਟ, ਉੱਥੋਂ ਮੈਨੂੰ ਫਰਕ ਪੈ ਗਿਆ ਸੀ ਕਾਫੀ। ਪਰ ਉਹ ਇੱਕ ਦਵਾਈ ਇਹੋ ਜਿਹੀ ਹੈ ਜਿਹੜੀ ਉਹ ਮੈਨੂੰ ਸਾਰੇ ਡਾਕਟਰ ਨੇ ਕਿਹਾ ਸੀ ਵੀ ਛੱਡ ਦਿਓ, ਉਹ ਛੁੱਟਦੀ ਨਹੀਂ ਸੀ। ਉਹ ਹੁਣ ਮੈਂ ਇਹਨਾਂ ਨੂੰ ਕਿਹਾ ਵੀ ਇਹ ਕਹਿੰਦੇ ਛੁਡਾ ਦੇਵਾਂਗੇ, ਕੋਈ ਗੱਲ ਨਹੀਂ। ਉਹ ਮੈਂ ਮਤਲਬ ਕਿ ਹੁਣ 15 ਕੁ ਦਿਨ ਦਵਾਈ ਖਾਧੀ, ਮੈਨੂੰ ਫਰਕ ਆ ਕਾਫੀ।
ਫਰਕ ਪੈ ਗਿਆ ਉਹ ਜਿਹੜੀ ਦਵਾਈ ਛੱਡਣ ਦੀ ਹੁਣ ਛੱਡਤੀ?
ਹਾਂਜੀ, ਹੁਣ ਮੈਂ ਹਾਂ, ਉਹ ਛੱਡੀ ਆ ਮੈਂ ਹੁਣ। ਛੱਡਤੀ, ਉਹ 2 ਦਿਨ ਛੱਡ ਕੇ ਮੈਂ ਤੀਸਰੇ ਦਿਨ ਲੈਂਦੀ ਆ ਹੁਣ। ਫਿਰ ਹੁਣ ਇਹਨਾਂ ਨੂੰ ਪੁੱਛਦੀ ਆ ਵੀ ਕਿੱਦਾਂ ਕਰਨਾ।
ਅੱਛਾ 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 ਅੱਛਾ, ਚਲੋ ਚਲੋ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਨੇ ਫਿਰ ਤੇ, ਤੁਸੀਂ ਇੰਨੇ ਟਾਈਮ ਬਾਅਦ ਜਿਹੜੀ ਤੁਹਾਡੀ ਬਿਮਾਰੀ, ਦਿੱਕਤ, ਪਰੇਸ਼ਾਨੀ ਦੂਰ ਹੋਈ ਹੈ।
ਹਾਂਜੀ, ਇਹ ਤਾਂ ਹੈ। ਹੁਣ ਮੈਂ ਕਿਹਾ ਵੀ ਚਲੋ ਛੁਡਾ ਲੈਂਦੇ ਦਵਾਈ, ਹੋਰ ਖਰਾਬ ਕਰਦੀ ਹੈ ਫਿਰ ਤਾਂ ਕਰਕੇ।
ਜੀ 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 ਜੀ। ਸੋ ਸਾਡੇ ਨਾਲ ਇੱਕ ਹੋਰ ਭੈਣ ਜੀ ਵੀ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ। ਪਰਮਜੀਤ ਕੌਰ।
ਅੱਛਾ, ਪਰਮਜੀਤ ਕੌਰ, ਤੁਸੀਂ ਇੱਥੇ ਕਿਵੇਂ?
ਬਸ ਇਦਾਂ ਹੀ ਡਾਕਟਰ ਨੇ ਸੱਦਿਆ, ਆ ਗਏ।
ਅੱਛਾ, ਕੀ ਪ੍ਰੋਬਲਮ ਕੀ ਸੀ?
ਮੇਰੇ ਲੂਟਸ ਵਿੱਚ ਰਸੌਲੀਆਂ ਸੀ।
ਅੱਛਾ ਅੱਛਾ ਅੱਛਾ, ਤੇ ਕਿਤੇ ਹੋਰ ਪਾਸੇ ਵੀ ਤੁਹਾਡਾ ਚੱਲਿਆ ਟ੍ਰੀਟਮੈਂਟ ਜਾਂ ਪਹਿਲਾਂ ਪਹਿਲੀ ਵਾਰੀ ਆਏ ਹੋ ਤੁਸੀਂ?
ਹਾਂਜੀ। ਨਹੀਂ, ਪਹਿਲਾਂ ਵੀ ਦਵਾਈ ਖਾਧੀ ਪਰ ਕੋਈ ਫਰਕ ਹੀ ਨਹੀਂ ਪਿਆ।
ਅੱਛਾ, ਕੋਈ ਫਰਕ ਨਹੀਂ ਪਿਆ ਜਿਹੜੀ ਪਹਿਲਾਂ ਦਵਾਈ ਖਾਧੀ ਤੁਸੀਂ?
ਹਾਂਜੀ, ਉਹਦੇ ਨਾਲ ਕੋਈ ਫਰਕ ਨਹੀਂ ਪਿਆ ਸੀ। ਇਹਦੀ ਮੈਂ ਮਹੀਨੇ ਦੀ ਦਵਾਈ ਖੜੀ ਕਿ ਮੈਨੂੰ ਬਹੁਤ ਫਰਕ ਪਿਆ ਇਹਦੇ 'ਚ।
ਪਹਿਲਾਂ ਕਿੱਥੋਂ ਖਾਧੀ ਤੁਸੀਂ ਦਵਾਈ?
ਪਹਿਲਾਂ ਮੈਂ ਕੋਈ ਡਾਕਟਰ ਛੱਡਿਆ ਹੀ ਨਹੀਂ।
ਅੱਛਾ
ਹਾਂਜੀ, ਮੈਂ ਸੋਚੋ ਤੇ amritsar ਤੱਕ ਵੀ ਦਵਾਈ ਖਾਧੀ ਹੈ ਪਹਿਲਾਂ।
ਅੱਛਾ ਅੱਛਾ ਅੱਛਾ, ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ?
ਹਾਂਜੀ, ਅਸੀਂ ਬਟਾਲੇ ਤੋਂ ਆਏ ਹਾਂ।
ਅੱਛਾ, ਤੁਸੀਂ ਬਟਾਲਿਓਂ ਆਏ ਹੋ, ਗੁਰਦਾਸਪੁਰ ਤੋਂ।
ਹਾਂਜੀ।
ਦੇਖੋ, ਤੁਸੀਂ ਸਵੇਰੇ ਕਿੰਨੇ ਵਜੇ ਚੱਲੇ ਸੀ ਸਵੇਰੇ ਭੈਣ ਜੀ?
ਅਸੀਂ 5 ਵਜੇ।
5 ਵਜੇ ਚੱਲੇ ਸੀ। ਬੜਾ ਪਿਆਰਾ ਬੱਚਾ ਹੈ। ਤੇ ਹੈਲੋ ਜੀ, ਹੈਲੋ, ਧੁੱਪ ਲੱਗਦੀ ਹੈ? ਧੁੱਪ ਲੱਗਦੀ ਹੈ ਮੈਨੂੰ ਲੱਗਦਾ।
ਹਾਂਜੀ ਹਾਂਜੀ।
ਅੱਛਾ, ਤੇ ਉਹ ਭੈਣ ਜੀ, ਤੁਹਾਡੀ ਉਮਰ ਦੇ ਬਹੁਤ ਸਾਰੀਆਂ ਸਾਡੀਆਂ ਭੈਣਾਂ ਹੈਗੀਆਂ ਨੇ ਜਿਨ੍ਹਾਂ ਨੂੰ ਪ੍ਰੋਬਲਮ ਹੈਗੀ ਹੈ ਔਰ ਡਾਕਟਰ ਛੇਤੀ ਦੇ ਕੇ ਕਹਿ ਦਿੰਦੇ ਨੇ ਵੀ ਤੁਸੀਂ ਯੂਟਰਸ ਹੀ ਰਿਮੂਵ ਕਰਵਾ ਦਿਓ ਅਗਰ ਰਸੌਲੀਆਂ ਆ ਗਈਆਂ। ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੋਗੇ?
ਨਹੀਂ, ਮੈਨੂੰ ਵੀ ਇੱਦਾਂ ਕਿਹਾ ਸੀ ਪਰ ਨਹੀਂ ਇੱਦਾਂ ਕਰਨਾ।
ਅੱਛਾ, ਤੁਹਾਨੂੰ ਵੀ ਆਪਰੇਸ਼ਨ ਕਰਵਾਇਆ?
ਹਾਂਜੀ, ਮੈਨੂੰ ਵੀ ਆਪਰੇਸ਼ਨ ਵੱਲੋਂ ਕਿਹਾ ਸੀ ਪਰ ਨਹੀਂ ਕਰਾਉਣਾ ਚਾਹੀਦਾ।
ਅੱਛਾ, ਤੇ ਬਚਾਅ ਹੋ ਗਿਆ ਤੁਹਾਡਾ ਕੁੱਲ ਮਿਲਾ ਕੇ।
ਹਾਂਜੀ ਹਾਂਜੀ।
ਜਿਹੜੀਆਂ ਭੈਣਾਂ ਤੁਹਾਨੂੰ ਇਸ ਵੇਲੇ ਦੇਖ ਰਹੀਆਂ ਨੇ, ਉਹਨਾਂ ਨੂੰ ਕੀ ਕਹੋਗੇ?
ਮੈਂ ਤਾਂ ਇਹੋ ਕਹੂੰਗੀ ਕਿ ਆਓ ਇੱਥੇ ਤੇ ਦਵਾਈ ਖਾਓ ਤੇ ਆਪਣਾ ਇਲਾਜ ਕਰਾਓ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ। ਸੋ ਇਹ ਤਸਵੀਰਾਂ ਨੇ, ਸਾਡਾ ਵੀ ਤੁਹਾਨੂੰ ਵੀਡੀਓ ਦਿਖਾਉਣ ਦਾ ਪਰਪਸ, ਮਕਸਦ ਇਹ ਹੁੰਦਾ ਹੈ। ਜੀ ਜੀ, ਬਹੁਤ ਸ਼ੁਕਰੀਆ। ਸੋ ਸਾਡਾ ਵੀਡੀਓ ਦਿਖਾਉਣ ਦਾ ਪਰਪਸ, ਮਕਸਦ ਇਹੀ ਹੁੰਦਾ ਹੈ ਕਿ ਅਸੀਂ ayurveda ਵੱਲ ਨੂੰ ਆਈਏ, ਜਿਹੜੀਆਂ ਗੋਲੀਆਂ, ਕੈਪਸੂਲ ਕੈਮੀਕਲਾਂ ਵਾਲੇ, ਉਹਨਾਂ ਤੋਂ ਤੁਹਾਡਾ ਖਹਿੜਾ ਛਡਾਈਏ। ਲੋਕ ਹੋਰ ਵੀ ਹੈਗੇ ਨੇ ਜਿਹੜੇ ਧੁੱਪ ਇੱਥੇ ਸੇਕ ਰਹੇ ਨੇ, ਉਹਨਾਂ ਦਾ ਤਜਰਬਾ ਵੀ ਅਸੀਂ ਸਾਂਝਾ ਕਰਾਂਗੇ। ਜਿਹੜੇ ਗੱਲਬਾਤ ਸਾਡੇ ਨਾਲ ਕਰਨਾ ਚਾਹਣਗੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਕੇ ਉਹਨਾਂ ਦਾ ਤਜਰਬਾ ਅਸੀਂ ਸਮਝਾਂਗੇ। ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ। ਬਲਜੀਤ ਕੌਰ ਜੀ।
ਅੱਛਾ, ਕਿੱਥੋਂ ਆਏ ਹੋ?
ਅਸੀਂ ਬਰਨਾਲੇ ਜ਼ਿਲ੍ਹੇ ਤੋਂ ਜੀ।
ਬਰਨਾਲੇ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਗਠੀਏ ਦੀ ਪ੍ਰੋਬਲਮ ਸੀ ਜੀ।
ਤੁਹਾਨੂੰ ਸੀ?
ਹਾਂਜੀ। ਹਾਂਜੀ।
ਹੁਣ ਨਹੀਂ ਹੈਗੀ?
ਨਹੀਂ ਜੀ, ਹੁਣ ਘਟਿਆ ਗਿਆ ਜੀ।
ਅੱਛਾ, ਘਟਿਆ ਹੋਇਆ।
ਹਾਂਜੀ, ਦੋ ਵਾਰ ਲੈ ਗਏ ਦਵਾਈ ਪਹਿਲਾਂ ਇੱਧਰ।
ਅੱਛਾ, ਕਿੰਨੇ ਕਿੰਨੇ ਟਾਈਮ ਦੀ?
ਮਹੀਨੇ ਮਹੀਨੇ ਦੀ ਜੀ।
ਅੱਛਾ, ਮਹੀਨੇ ਮਹੀਨੇ ਦੀ ਲੈ ਗਈ। 2 ਕੁ ਮਹੀਨੇ 'ਚ ਕਿੰਨਾ ਕੁ ਫਰਕ ਪੈ ਗਿਆ ਤੁਹਾਨੂੰ?
ਪਹਿਲਾਂ ਜੀ ਪਹਿਲੀ ਵਾਰ ਮੈਨੂੰ 48% ਸੀਗਾ।
ਅੱਛਾ।
ਹਾਂ, ਤੇ ਪੈਂਟਾਂ 'ਚ।
ਅੱਛਾ ਜੀ।
ਤੇ ਉਦੋਂ ਬਾਅਦ 27 ਰਹਿ ਗਿਆ ਸੀਗਾ ਜੀ।
ਇੱਕ ਮਹੀਨੇ 'ਚ ਹੀ?
ਹਾਂਜੀ।
ਤੇ ਕਿੰਨੇ ਟਾਈਮ ਦੀ ਪ੍ਰੋਬਲਮ ਸੀ ਤੁਹਾਨੂੰ ਗਠੀਏ ਦੀ?
ਹੋ ਗਈ 5-6 ਸਾਲ।
5-6 ਸਾਲ ਹੋ ਗਏ। ਅੱਛਾ, ਕਿਹਦੇ ਨਾਲ ਆਏ ਹੋ ਫਿਰ ਤੁਸੀਂ ਅੱਜ?
ਅਸੀਂ ਕਈ ਜਣੀ ਇਕੱਠੀਆਂ ਹੋ ਕੇ ਆਏ ਹਾਂ ਜੀ। ਇੱਧਰੋਂ ਇਹ ਭੈਣ ਜੀ ਨੇ ਲੈਣੀ ਸੀਗੀ ਦਵਾਈ।
ਅੱਛਾ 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 ਅੱਛਾ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਭੈਣ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮਨਜੀਤ ਕੌਰ ਜੀ।
ਅੱਛਾ, ਤੁਹਾਨੂੰ ਕੀ ਪ੍ਰੋਬਲਮ ਹੈ?
ਮੈਨੂੰ ਵੀ ਗਠੀਏ ਦੀ ਪ੍ਰੋਬਲਮ ਹੈ।
ਤੁਹਾਨੂੰ ਵੀ ਗਠੀਏ ਦੀ ਪ੍ਰੋਬਲਮ ਹੈ। ਅੱਛਾ, ਤੇ ਫਿਰ ਅੱਜ ਪਹਿਲੀ ਵਾਰ ਆਏ ਹੋ?
ਨਹੀਂ, ਦੋ ਵਾਰੀ ਪਹਿਲਾਂ ਲੈ ਗਈ ਸੀ ਦਵਾਈ।
ਦੋ ਵਾਰ ਪਹਿਲਾਂ ਲੈ ਗਏ ਸੀ, ਕੋਈ ਫਰਕ ਪਿਆ?
ਜੀ। ਹਾਂਜੀ, ਹੁਣ ਫਰਕ ਹੈ ਅੱਗੇ ਨਾਲੋਂ ਹੀ। ਬਹੁਤ ਦਰਦ ਹੁੰਦਾ ਸੀ, ਹੁਣ ਦਰਦ ਠੀਕ ਹੈ ਬਿਲਕੁਲ।
ਤੇ ਪਹਿਲਾਂ ਹੋਰ ਨਹੀਂ ਕਿਤੇ ਦਿਖਾਇਆ?
ਪਹਿਲਾਂ ਵੀ ਦਵਾਈਆਂ ਬਹੁਤ ਖਾਧੀਆਂ, ਹੋਮੋਪੈਥੀ ਦਵਾਈ ਖਾਂਦੀ ਰਹੀ, ਕੋਈ ਫਰਕ ਨਹੀਂ ਪਿਆ, ਵੱਧਦਾ ਗਿਆ ਗਠੀਆ, ਇਹਦੇ ਨਾਲ ਹੁਣ ਕੁਝ ਫਰਕ ਪਿਆ ਜੀ।
ਕੋਈ ਫਰਕ ਨਹੀਂ ਪਿਆ। ਕੋਈ ਪਰਹੇਜ਼ ਵੀ ਦੱਸਦੇ ਨੇ ਡਾਕਟਰ ਸਾਹਿਬ?
ਨਹੀਂ, ਵੈਸੇ ਚਾਹ ਚੂਹ ਦਾ ਹੀ ਹੈ, ਹੋਰ ਕੋਈ ਨਹੀਂ ਹੈਗਾ, ਬਾਕੀ ਦਾਲਾਂ ਦੂਲਾਂ
ਚਾਹ ਤਾਂ ਛੱਡਣੀ ਔਖੀ ਹੁੰਦੀ ਹੈ।
ਛੱਡ ਦਿੰਦੇ ਫਿਰ।
ਅੱਛਾ ਅੱਛਾ, ਪਤਾ ਹੀ ਤੁਹਾਨੂੰ ਵੀ ਚਾਹ ਦਾ ਪਰਹੇਜ਼ ਦੱਸਿਆ
ਹਾਂਜੀ।
ਹਾਂਜੀ ਹਾਂਜੀ।
ਤੇ ਫਿਰ ਪੀਤੀ ਤਾਂ ਨਹੀਂ? ਉਹ ਕਹਿੰਦੇ ਨੇ ਇਸ ਤਾਂ ਡਾਕਟਰ ਛੱਡ ਦਿੰਦੇ ਜਿਹੜਾ ਸਾਨੂੰ ਚਾਹ ਛੱਡਣ ਨੂੰ ਕਹਿੰਦਾ।
ਨਹੀਂ ਨਹੀਂ। ਨਹੀਂ ਜੀ, ਉਹ ਸਮਝ ਭਾਲ ਆਉਂਦੀ ਹੈ ਜਦੋਂ ਅਰਜਨ ਉਰਜਨ ਦੇ ਸੱਕ ਦੀ ਚਾਹ ਪੀ ਲਈਦੀ ਹੈ ਜੀ।
ਅੱਛਾ, ਚਾਹ ਪੀ ਲੈਂਦੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਬਹੁਤ ਬਹੁਤ ਸ਼ੁਕਰੀਆ ਜੀ ਸਾਰਿਆਂ ਦਾ ਤੁਹਾਡੇ ਨਾਲ ਗੱਲਬਾਤ ਕਰਨ ਵਾਸਤੇ। ਇੱਕ ਹੋਰ ਸਾਡੀਆਂ ਭੈਣ ਜੀ ਹੈਗੇ ਨੇ ਜਿਹੜੀਆਂ ਬੈਠੇ ਆਰਾਮ ਨਾਲ ਧੁੱਪ ਸੇਕ ਰਹੀ, ਉਹਨਾਂ ਕੋਲੋਂ ਵੀ ਅਸੀਂ ਪੁੱਛਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਗੁਰਮੀਤ ਕੌਰ ਜੀ।
ਅੱਛਾ, ਕਿੱਥੋਂ ਆਏ ਹੋ?
ਅਸੀਂ ਖੰਨੇ ਤੋਂ ਆਏ ਜੀ।
ਖੰਨੇ ਤੋਂ, ਫਿਰ ਤੇ ਨੇੜੇ ਹੀ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
10 ਮੈਂ ਦੀਦੀ ਦੇ ਬੱਚੇ ਤਿੰਨ ਚਾਰ ਰਸੌਲੀਆਂ ਸੀਗੀਆਂ।
ਅੱਛਾ ਅੱਛਾ ਅੱਛਾ, ਤੇ ਹੁਣ ਫਰਕ ਪਿਆ ਜੀ ਕੁਛ?
ਹਾਂਜੀ।
ਕੀ ਨਾਂ ਹੈ ਤੁਹਾਡਾ?
ਪਹਿਲੀ ਵਾਰ ਆਈ ਹਾਂ ਸਰ ਪਰਮਜੀਤ।
ਅੱਛਾ, ਪਹਿਲੀ ਵਾਰ ਆਏ ਹੋ।
ਹਾਂਜੀ, ਪਹਿਲੀ ਵਾਰ ਆਈ ਲੈਣ ਆਈ ਹਾਂ ਜੀ।
ਅੱਛਾ, ਪਹਿਲੇ ਦਿਨ ਦਵਾਈ ਲੈਣ ਆਏ ਹੋ। ਫਿਰ ਆਲੇ ਦੁਆਲੇ ਤੋਂ ਪੁੱਛਿਆ ਹੋਊਗਾ ਕਿਸੇ ਨੂੰ ਵੀ ਭਾਈ ਕਿਸੇ ਨੂੰ ਫਰਕ ਪਿਆ?
ਮੈਂ ਇਹਨਾਂ ਨੂੰ ਪੁੱਛਿਆ ਜੀ, ਇਹ ਕਹਿੰਦੇ ਵੀ ਮੈਨੂੰ ਆਰਾਮ ਆ, ਇਹਨਾਂ ਨੂੰ ਹੋਰ ਪ੍ਰੋਬਲਮ ਸੀ, ਪਰ ਪੂਰੇ ਵਿਸ਼ਵਾਸ ਨਾਲ ਹੀ ਆਈ ਹਾਂ ਮੈਂ ਵੀ ਡਾਕਟਰ ਸਾਹਿਬ ਕੋਲ, ਤੇ ਬਾਕੀ ਦਵਾਈ ਖਾਣ ਤੋਂ ਬਾਅਦ ਹੀ ਪਤਾ ਲੱਗੂਗਾ।
ਅੱਛਾ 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 ਅੱਛਾ, ਠੀਕ ਹੈ, ਠੀਕ ਹੈ। ਚਲੋ, ਜਦੋਂ ਇਹਨਾਂ ਦਾ ਠੀਕ ਹੋ ਗਿਆ, ਕੋਈ ਪ੍ਰੋਬਲਮ ਜਿਹੜੀ ਇਹਨਾਂ ਨੂੰ ਹੈਗੀ ਸੀ, ਤੇ ਮੈਨੂੰ ਲੱਗਦਾ ਵੀ ਪ੍ਰਮਾਤਮਾ ਤੁਹਾਨੂੰ ਵੀ ਠੀਕ ਕਰੇਗਾ।
ਹਾਂਜੀ ਹਾਂਜੀ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ। ਹਾਂਜੀ, ਸਤਿ ਸ਼੍ਰੀ ਅਕਾਲ, ਕੀ ਨਾਂ ਹੈ ਜੀ ਤੁਹਾਡਾ?
ਸਤਿ ਸ੍ਰੀ ਅਕਾਲ ਪੁੱਤ। ਕੁਲਦੀਪ ਕੌਰ।
ਅੱਛਾ, ਕਿੱਥੋਂ ਆਏ ਹੋ?
ਅਸੀਂ ਜੀ ਮੋਗੇ ਚੋਂ, ਬਠਿੰਡਾ ਜ਼ਿਲ੍ਹਾ ਹੀ ਸਮਝ, ਆਖਰੀ ਪਿੰਡ ਆ ਮੋਗੇ ਦਾ,
ਮੋਗੇ ਦਾ ਆਖਰੀ ਪਿੰਡ ਕਿਹੜਾ?
ਪੱਖਰ ਵੱਡਾ।
ਅੱਛਾ, ਪੱਖਰ ਵੱਡ, ਬੜੀ ਦੂਰੋਂ ਬਾਟਾ ਖਿੱਚੇ ਨੇ ਮਾਤਾ, ਸਵੇਰੇ ਸਵੇਰੇ ਕਿਵੇਂ ਆਏ ਹੋ?
5 ਵਜੇ ਜਿਹੜੀ ਵੀ ਅਸੀਂ ਜੀ ਅੱਖਾਂ ਦੀ ਦਵਾਈ ਲੈ ਕੇ ਗਏ ਸੀ ਤੇ ਇੱਕ ਵਾਰੀ ਪਾਈ ਤੇ ਐਨਕ ਲਾਉਣ ਦੀ ਲੋੜ ਨਹੀਂ ਪਈ, ਮੇਰੇ ਲੈਂਚ ਪੈਂਦਾ ਸੀ।
ਅੱਛਾ
ਮੈਂ ਬਿਲਕੁਲ ਠੀਕ ਆ।
ਅੱਛਾ, ਨਹੀਂ ਐਸਾ ਕੀ ਥਾ ਦਵਾਈ ਚ ਮਾਤਾ? ਠੀਕ ਠੀਕ ਲਾ ਲਓ, ਦੋ ਚਾਰ ਵਾਰ ਤਾਂ ਲਾਈ ਹੋਣੀ ਹੈ ਤੁਸੀਂ, ਜਾਂ ਇੱਕ ਵਾਰ ਲਾ ਕੇ ਜਮੀ?
ਇੱਕ ਵਾਰੀ ਜੀ।
ਇੱਕ ਵਾਰੀ।
ਹਾਂਜੀ।
ਅੱਛਾ, ਇਸ ਤਰ੍ਹਾਂ ਦਾ ਕੀ ਸੀ ਦਵਾਈ ਚ?
ਦਵਾਈ ਤੇ ਜੀ ਬਸ ਡਾਕਟਰ ਦੀ ਕਲਾ ਸਮਝੋ, ਦਿਮਾਗ ਸਮਝੋ, ਇਹਦੇ ਅੱਖਾਂ 'ਚ ਲੈਬ ਸਮਝੋ। ਹਾਂਜੀ, ਹਾਂ, ਇਹਦੀ ਤਾਂ ਨਾ ਮੈਂ ਮਸ਼ਹੂਰੀ ਦੇਖ ਕੇ ਹੀ ਤਕੜੀ ਹੋ ਗਈ।
ਅੱਛਾ, ਕੀ ਬਾਤ ਹੈ, ਕਿਆ ਤਕੜੀ ਹੋ ਗਈ। ਅੱਛਾ, ਪਹਿਲਾਂ ਕੀ ਹੋਰ ਕੀ ਪ੍ਰੋਬਲਮ ਆ ਸੀ ਜਿਹੜੀ ਤਕੜੀ ਹੋ ਗਏ ਤੁਸੀਂ? ਕੁਸ਼ਤੀਆਂ ਘੁਲਦੇ ਸੀ ਤੁਸੀਂ?
ਅਸੀਂ ਜੀ ਮੈਂ ਜੀ ਐਂ ਤਕੜੀ ਹੋ ਗਈ, ਇਹਨਾਂ ਦੀਆਂ ਗੱਲਾਂ ਹੀ ਇਹੋ ਜਿਹੀਆਂ।
ਹਾਂ।
ਹਾਂ, ਚਮਕ ਪੱਥਰ ਵਾਂਗੂ ਖਿੱਚਦੀਆਂ।
ਅੱਛਾ ਅੱਛਾ, ਤੇ ਫਿਰ ਹੋਰ ਕਿਹੜੇ ਕਿਹੜੇ ਦਿੱਕਤਾਂ ਦੂਰ ਹੋਈਆਂ ਗੱਲਾਂ ਸੁਣ ਕੇ?
ਗੱਲਾਂ ਸੁਣ ਕੇ ਜੀ ਮੇਰੀ ਧੜਕਣ ਠੀਕ ਹੋਈ।
ਅੱਛਾ
ਧੜਕਣ ਬਹੁਤ ਜ਼ਿਆਦਾ ਵੱਧਦੀ ਸੀ, ਐਂ ਸੀ ਵੀ ਬੰਦੇ ਝੱਟਦੀ ਆ।
ਅੱਛਾ,
ਹਾਂਜੀ।
ਕਮਾਲ ਹੈ। ਇਸ ਤਰ੍ਹਾਂ ਦੀ ਕਿਹੜੀ ਗੱਲ ਸੁਣੂਗੀ, ਸਾਨੂੰ ਵੀ ਦੱਸ ਦਿਓ।
ਇਹਨਾਂ ਦੀ ਜੀ, ਇਹਨਾਂ ਨੇ ਕਿਹਾ ਸੀ ਵੀ ਤੁਸੀਂ ਦਾਲ ਚੀਨੀ ਤੇ ਇਹਦਾ ਆਪਣਾ ਅਰਜਨ ਦਾ ਸੱਕ ਵੀ ਇਹ ਲਓ ਤੇ ਮੇਰੀ ਧੜਕਣ ਬਿਲਕੁਲ ਠੀਕ ਹੋ ਗਈ, ਗੋਲੀ ਛੁੱਟ ਗਈ, ਜੀਭ ਤੇ ਗੋਲੀ ਫਟਾਫਟ ਰੱਖਦੀ ਸੀ।
ਹੂੰ, ਹਾਂ ਹਾਂ, ਅੱਛਾ
ਹਾਂ,
ਅੱਛਾ, ਮਤਲਬ ਵਕਤ ਜਿਹੜਾ ਤੁਸੀਂ ਘਰਦਿਆਂ ਨੂੰ ਪਾਉਂਦੇ ਹੋਵੋਗੇ ਵੀ ਮਾਤਾ ਗਈ ਮਾਤਾ ਗਈ, ਐਂ ਰੌਲਾ ਪੈਂਦਾ ਹੋਊਗਾ।
ਹਾਂਜੀ ਹਾਂਜੀ, ਰਾਤ ਨੂੰ ਡਾਕਟਰ ਸਾਦੀ
ਅੱਛਾ ਅੱਛਾ, ਹੁਣ ਮੁੜ ਕੇ ਡਾਕਟਰ ਨਹੀਂ ਸੱਦਿਆ।
ਨਾ,
ਚਲੋ ਬਹੁਤ ਬਹੁਤ ਮੁਬਾਰਕਾਂ ਨੇ ਮਾਤਾ ਫਿਰ ਤੇ ਤੁਹਾਨੂੰ।
ਮੈਂ ਬਹੁਤ ਠੀਕ ਹੈ। ਤੇ ਲੱਤਾਂ ਗੋਡੇ ਦੁਖਦੇ ਸੀ, ਉਹ ਰਾਤ ਨੂੰ ਮੂੰਗਫਲੀ ਭਿਉਂ ਕੇ ਚੱਬਣ ਲੱਗ ਗਈ, ਤੜਕ ਉੱਠ ਕੇ ਲੱਤਾਂ ਗੋਡੇ ਵੀ ਗਏ।
ਹੂੰ ਹੂੰ ਅੱਛਾ,
ਯੂਰੀਏ ਦੀ ਗੋਲੀ ਬੰਦ ਕਰਤੀ, ਤੇਜ਼ਾਬ ਦਾ ਕੈਪਸੂਲ ਬੰਦ ਕਰਤਾ।
ਕਿਆ ਬਾਤ ਹੈ ਮਾਤਾ ਜੀ, ਤੁਸੀਂ ਤਾਂ ਗੱਲਾਂ ਸੁਣ ਕੇ ਡਾਕਟਰ ਬਣ ਗਏ ਨਾ।
ਡਾਕਟਰ ਨੂੰ ਦੇਖ ਕੇ ਹੀ ਤਕੜੀ ਹੋ ਗਈ, ਕਰਾਈ ਇੰਨੀ ਸੀ ਡਾਕਟਰ ਚ।
ਅੱਛਾ ਅੱਛਾ ਅੱਛਾ
ਜੀਰਾ, ਜਮੈਣ ਤੇ ਸੌਂਫ ਤੜਕ ਉੱਠ ਕੇ ਕੋਸੇ ਪਾਣੀ ਨਾਲ ਮੈਂ ਲੈਂਦੀ ਸੀ।
ਅੱਛਾ
ਤੇ ਮੁੜ ਕੇ 2 ਮਹੀਨੇ ਹੋ ਗਏ, 20 ਰੁਪਏ ਦਾ ਕੈਪਸੂਲ ਲੱਗਿਆ ਵਾ ਸੀ ਲੁਧਿਆਣੇ ਤੋਂ ਬਠਿੰਡੇ, ਮੁੜ ਕੇ ਨਹੀਂ ਲਿਆ।
ਅੱਛਾ, ਕਿਆ ਬਾਤ।
ਬਹੁਤ ਛੁੱਟ ਗਈ, ਥਾਇਰਾਇਡ ਦੀ ਗੋਲੀ ਛੁੱਟ ਗਈ।
ਅੱਛਾ ਅੱਛਾ, ਇੰਨੀਆਂ ਬਿਮਾਰੀਆਂ ਸੀ ਮਾਤਾ,
ਹੂੰ, ਇੰਨੀਆਂ ਬਿਮਾਰੀਆਂ ਇਕੱਠੀਆਂ ਕਰੀ ਫਿਰਦੀ ਸੀ ਮੈਂ ਤਾਂ।
ਫਿਰ ਤਾਂ ਘਰਦਿਆਂ ਨੂੰ ਤਾਂ ਫਿਰ ਤੁਸੀਂ ਵਕਤ ਹੀ ਪਾਈ ਰੱਖਦੇ ਹੋਵੋਗੇ, ਕਦੇ ਕਹਿੰਦੇ ਹੋਣਗੇ ਗੋਡੇ।
ਨਹੀਂ ਜੀ, ਮੈਂ ਇਹੋ ਜਿਹੀ ਆਈ ਨਹੀਂ ਵੀ ਘਰਦਿਆਂ ਦਾ ਦਿਲ ਕੱਢਤਾ, ਮੈਂ ਆਪਦੇ ਸਿਰ ਤੇ ਆਪ ਸਹਿਨੀ ਆ, ਮੈਂ ਉਹਨਾਂ ਨੂੰ ਪਰੇਸ਼ਾਨੀ ਨਹੀਂ ਕਰਨੀ ਚਾਹੁੰਦੀ,
ਹਾਂ ਅੱਛਾ, ਹਾਂ, ਸਾਡੀਆਂ ਮਾਵਾਂ ਦੀ ਖਾਸੀਅਤ ਇਹੀ ਹੈ, ਖਾਸ ਕਰਕੇ ਉਹ ਆਪ ਔਖੀਆਂ ਹੋ ਜਾਣਗੇ ਪਰ ਦੱਸਦੀਆਂ ਨਹੀਂ।
ਦੱਸਦੀ ਨਹੀਂ ਮੈਂ। ਮੈਨੂੰ ਜੀ ਇਹ ਥਾਇਰਾਇਡ ਦੀ ਪ੍ਰੋਬਲਮ ਸੀ ਤੇ ਫਿਰ ਇਹਨਾਂ ਦੀ ਮੈਂ ਐਡ ਦੇ ਰਹੀ ਹੈ ਤਾਂ ਮੈਂ ਦੇਸੀ ਜੀ ਬੁੜੀ ਪੜ੍ਹੀ ਨਹੀਂ ਬਾਹਲਾ, ਪੰਜ ਵੀ ਨਹੀਂ ਪੂਰੀਆਂ, ਵੈਸੇ ਇਹਦੀ ਐਡ ਜ਼ਰੂਰ ਕਰਦੀ ਤੜਕ ਉੱਠ ਕੇ।
ਅੱਛਾ ਅੱਛਾ
ਮੇਰਾ ਬਿਆਸ ਤੋਂ ਭਜਨ ਲਿਆ ਵਾ, ਜਦੋਂ ਭਜਨ ਤੋਂ ਬਹਿੰਦੀ ਨਾ, ਬਾਕੀ ਟਾਈਮ ਡਾਕਟਰ ਤੇ ਲਾਉਂਦੀ।
ਅੱਛਾ,
ਇਹਨਾਂ ਨੇ ਫਿਰ ਕਿਹਾ ਸੀ ਵੀ ਜੀਰਾ, ਜਮੈਣ ਤੇ ਸੌਂਫ ਲੈ ਲਿਆ ਕਰੋ, ਵੀ ਕਿ ਤੇਜ਼ਾਬ ਦਾ ਕੈਪਸੂਲ ਬੰਦ ਕਰੋ।
ਅੱਛਾ,
ਤੇ ਬਸ ਐਡ ਦੇਖ ਕੇ ਹੀ ਛੱਡਤੀ, ਚਾਹ ਛੱਡਤੀ, ਮੁੜ ਕੇ ਚਾਹ ਨਹੀਂ ਪੀਤੀ, ਚਾਹ ਦੀ ਭਾਲ ਨਹੀਂ ਆਈ।
ਕਿਆ ਬਾਤ ਹੈ, ਕਿਆ ਬਾਤ।
ਤੇ ਉਦੋਂ ਮੁੜ ਕੇ ਆਪਣਾ ਇਹਨਾਂ ਨੇ ਕਿਹਾ ਸੀ ਵੀ ਜੇ ਤੁਹਾਨੂੰ ਥਾਇਰਾਇਡ ਹੈ ਨਾ, ਆਹ ਵੀ ਗੱਲ ਤਾਂ ਡਾਕਟਰ ਨਾਲ ਬਾਹਲੀ ਨਹੀਂ ਹੋਈ, ਐਡ ਤੇ ਹੀ ਦੇਖੀ ਸੀ।
ਹੂੰ ਹੂੰ ਅੱਛਾ ਅੱਛਾ,
ਇਹ ਕਹਿੰਦੇ ਵੀ ਤੜਕੇ 'ਚ 5-4 ਕਾਲੀਆਂ ਮਿਰਚਾਂ ਤੇ ਸ਼ਾਮ ਨੂੰ ਸੁੰਢ ਮਖਿਆਲ ਚਰ ਲਾ ਕੇ ਚੱਟੋ, ਥਾਇਰਾਇਡ ਦੀ ਗੋਲੀ ਵੀ ਛੁੱਟ ਗਈ।
ਹੂੰ ਅੱਛਾ, ਕਿਆ ਬਾਤ,
ਡਾਕਟਰ ਦੇ ਰੋਜ਼ ਦਰਸ਼ਨ ਕਰਦੀ ਹਾਂ ਬਹੁਤ।
ਕਿਆ ਬਾਤ ਹੈ, ਕਿਆ ਬਾਤ ਹੈ। ਫਿਰ ਮੈਨੂੰ ਲੱਗਦਾ ਤੁਸੀਂ ਤਾਂ ਸਾਰਾ ਫੈਮਿਲੀ ਸਾਂਭ ਲਈ ਹੋਣੀ ਹੈ।
ਹਾਂਜੀ, ਮੈਂ ਤਾਂ ਜੀ ਬਾਹਲਿਆਂ ਨੂੰ ਦੱਸ ਪਾਈ।
ਉਹ ਤਾਂ ਪਿੰਡ ਵਾਲੇ ਕਹਿੰਦੇ ਹੋਣਗੇ ਵੀ ਮਾਤਾ ਨੂੰ ਪੁੱਛ ਕੇ ਆਓ ਵੀ ਕੀ ਕਰੀਏ।
ਹਾਂਜੀ, ਹਾਂ।
ਅੱਛਾ ਅੱਛਾ, ਚਲੋ ਬਹੁਤ ਬਹੁਤ ਧੰਨਵਾਦ ਮਾਤਾ ਜੀ ਗੱਲਬਾਤ ਕਰਨ ਵਾਸਤੇ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਮਾਤਾ ਸਨ ਦੱਸਿਆ ਬਠਿੰਡੇ ਤੋਂ ਆਏ ਨੇ ਜਿਹੜੇ, ਕਿਸ ਤਰੀਕੇ ਨਾਲ ਉਹ ਡਾਕਟਰ ਸਾਹਿਬ ਦੇ ਫਾਰਮੂਲੇ ਦੇਸੀ ਨੁਸਖਿਆਂ ਦੇ ਨਾਲ ਹੀ ਆਪਣੇ ਆਪ ਨੂੰ ਜਿਹੜਾ ਠੀਕ ਕਰ ਲਿਆ। ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਉਹਨਾਂ ਦੀਆਂ ਖਤਮ ਹੋ ਗਈਆਂ। ਅਸੀਂ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਮਾਤਾ ਜੀ ਹੋਰ ਇੱਥੇ ਖੁੰਟੀ ਫੜੀ ਬੈਠੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ, ਖਾਸਾ ਟਾਈਮ ਹੋ ਗਿਆ ਬੈਠੇ ਨੂੰ ਤੁਹਾਨੂੰ, ਕੀ ਪ੍ਰੋਬਲਮ ਲੈ ਕੇ ਆਏ ਹੋ?
ਸਤਿ ਸ਼੍ਰੀ ਅਕਾਲ ਭਾਈ। ਹਾਂਜੀ। ਮੇਰਾ ਲੱਕ ਦੁਖਦਾ ਜੀ, ਤੁਰਿਆ ਨਹੀਂ ਜਾਂਦਾ ਮੇਰੇ ਤੋਂ।
ਅੱਛਾ, ਪਹਿਲੀ ਵਾਰ ਆਏ ਹੋ?
ਨਹੀਂ, 3 ਮਹੀਨੇ ਹੋ ਗਏ ਦਵਾਈ ਖਾਂਦੇ।
ਅੱਛਾ, ਕੋਈ ਫਰਕ?
ਥੋੜ੍ਹਾ ਹੈ।
ਅੱਛਾ, ਥੋੜਾ ਫਰਕ ਹੈ। ਕਿੰਨੇ ਟਾਈਮ ਦੀ ਪ੍ਰੋਬਲਮ ਹੈ?
ਹੋ ਗਈ 2 ਕੁ ਸਾਲ।
ਅੱਛਾ, 2 ਸਾਲ ਦੀ ਪ੍ਰੋਬਲਮ ਹੈਗੀ ਹੈ ਇੱਥੇ।
ਮਤਲਬ ਸਾਲ ਕਿਤੇ ਤਾਂ ਹੁਣ ਮੰਜੇ ਤੇ ਹੀ ਹੋ ਗਈ ਤੀ।
ਅੱਛਾ, ਤੇ ਅੱਜ ਤਾਂ ਤੁਸੀਂ ਬੈਠੇ ਹੋ ਆਰਾਮ ਨਾਲ,
ਹਾਂ, ਆਏ ਤਾਂ ਹੁਣ ਮਾੜਾ ਜਿਹਾ ਖੁੰਡੀ ਲੈ ਕੇ ਤੁਰਦੀ ਆ।
ਮੰਜਾ ਛੁੱਟ ਗਿਆ?
ਹਾਂ, ਨਾ ਛੁੱਟਿਆ ਤਾਂ ਨਹੀਂ, ਤੁਰਿਆ ਨਹੀਂ ਜਾਂਦਾ ਮੇਰੇ ਤੋਂ।
ਅੱਛਾ, ਤੁਰਿਆ ਨਹੀਂ ਜਾਂਦਾ ਹਜੇ, ਮਤਲਬ ਬੈਠੇ, ਮਤਲਬ ਪੈਣ ਜਿਹੜਾ ਤੁਸੀਂ ਪਏ ਰਹਿੰਦੇ ਸੀ ਉਹ ਹੁਣ ਬੈਠਣ ਲੱਗ ਗਏ।
ਹਾਂ। ਹਾਂ, ਮਾੜਾ ਮੋਟਾ ਬੈਠ ਵੀ ਜਾਂਦੀ ਆ, ਤੁਰਿਆ ਨਹੀਂ ਜਾਂਦਾ।
ਅੱਛਾ, ਤੁਰਿਆ ਨਹੀਂ ਜਾਂਦਾ। ਚਲੋ ਜਦੋਂ ਤੁਰਨ ਅੱਛਾ ਅੱਛਾ, ਜੀ ਜੀ।
ਖੜੇ ਨਹੀਂ ਹੋਇਆ ਜਾਂਦਾ। ਹਾਂ, ਤੁਰਨਾ ਔਖਾ।
ਕਿਹਦੇ ਨਾਲ ਆਏ ਹੋ ਤੁਸੀਂ?
ਮੈਂ ਆਪਣੇ ਮੁੰਡੇ ਨਾਲ ਆਈ ਹਾਂ।
ਅੱਛਾ, ਮੁੰਡੇ ਨਾਲ ਆਏ। ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ। ਸੋ ਅਸੀਂ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰੀਕੇ ਨਾਲ ਉਹ ਜਿਹੜੀਆਂ ਇੱਥੇ ਵੱਡੀਆਂ ਵੱਡੀਆਂ ਦਿੱਕਤਾਂ ਪਰੇਸ਼ਾਨੀਆਂ। ਡਾਕਟਰ ਸਾਹਿਬ, ਤੁਸੀਂ ਸਾਨੂੰ ਇੱਕ ਮਾਤਾ ਜੀ ਮਿਲੇ ਨੇ ਉੱਥੇ, ਮਾਤਾ ਜੀ ਕਹਿੰਦੇ ਵੀ ਅਸੀਂ ਤਾਂ ਗੱਲਾਂ ਸੁਣ ਕੇ ਹੀ ਜਿਹੜੀ ਆਪਣੇ ਘਰੇ ਇਲਾਜ ਕਰ ਲਿਆ, ਥਾਇਰਾਇਡ, ਬੀਪੀ, ਉਹ ਤਾਂ ਥੋੜੇ ਕੱਲੇ ਕੱਲੇ ਨੁਸਖੇ ਰੱਟੀ ਫਿਰਦੇ ਨੇ ਲੋਕ ਤੇ।
ਦੇਖੋ ਜੀ, ਕੋਈ ਵੀ ਦੁਨੀਆ 'ਤੇ ਕੋਈ ਵੀ ਦਵਾਈ ਹੈ, ਬੰਦੇ ਨੂੰ ਕਦੇ ਵੀ 100% ਠੀਕ ਨਹੀਂ ਕਰਦੀ। ਬੰਦਾ ਜਿਹੜਾ ਵੀ ਬਿਮਾਰ ਹੁੰਦਾ ਉਹ ਆਪਣੇ ਅੰਦਰ ਹੀ ਆਪਣੀ ਬਿਮਾਰੀ ਨੂੰ ਆਪਣੇ ਆਪ ਠੀਕ ਕਰ ਸਕਦਾ। ਉਹਦੇ ਅੰਦਰ ਇੱਕ ਤਰ੍ਹਾਂ ਦਾ ਹੀ ਕਹਿ ਲਓ ਵੀ ਪਾਵਰ ਇੱਦਾਂ ਦੀ ਹੈ। ਇਨਸਾਨ ਆ ਜਿਹੜਾ, ਇਨਸਾਨ ਦਾ ਦਿਮਾਗ ਹੈ, ਉਹ CT scan, MRI, X-ray ਸਾਰੀਆਂ ਤਕੜੀਆਂ ਸਕੈਨਾਂ ਤੋਂ ਵੱਡਾ। ਉਹ ਤੁਹਾਨੂੰ ਤੁਹਾਡੇ ਪੈਰ 'ਤੇ ਸੱਟ ਵੱਜਦੀ ਹੈ, ਤੁਹਾਨੂੰ ਦੱਸ ਦਿੰਦਾ ਵੀ ਹਾਂ ਪੈਰ 'ਤੇ ਵੱਜੀ ਹੈ। ਜਿਹੜਾ ਹੁਣ ਤੁਸੀਂ ਕਹਿ ਲਓ ਵੀ ਐਡੇ ਐਡੇ ਸਕੈਨ ਜਾਂ ਮਸ਼ੀਨਾਂ ਬਣਾਈਆਂ ਨੇ, ਕਿਸ ਨੇ ਬਣਾਈਆਂ? ਇੱਕ ਇਨਸਾਨ ਨੇ ਬਣਾਈਆਂ ਨੇ। ਤਾਂ ਇਨਸਾਨ ਆਪਣੀ ਬਿਮਾਰੀ ਨੂੰ ਠੀਕ ਕਿਉਂ ਨਹੀਂ ਕਰ ਸਕਦਾ? ਆਪ ਬਿਮਾਰੀ ਨੂੰ ਠੀਕ ਕਰ ਸਕਦਾ। ਸਿਰਫ ਔਰ ਸਿਰਫ ਤੁਸੀਂ ਇਹ ਕਹਿ ਲਓ ਵੀ ਇੱਕ ਜਾਨਵਰ ਆ, ਚਾਹੇ ਕੁੱਤਾ ਤੁਸੀਂ ਘਰ 'ਚ ਰੱਖ ਲਓ, ਉਹ ਕਦੇ ਵੀ ਬਿਮਾਰ ਹੁੰਦਾ ਖਾਣਾ ਛੱਡ ਦਿੰਦਾ। ਇਨਸਾਨ ਕੀ ਕਰਦਾ? ਜਦੋਂ ਇਨਸਾਨ ਬਿਮਾਰ ਹੁੰਦਾ ਤਾਂ ਸਭ ਤੋਂ ਵੱਧ ਖਾਣਾ ਖਾਂਦਾ। ਆਪਾਂ ਲਾਡ ਕਰ ਕਰਕੇ ਉਹਨੂੰ, ਚੋਚਲੇ ਕਰ ਕਰਕੇ ਉਹਨੂੰ ਖਿਲਾਉਂਦੇ ਹਾਂ, ਸਗੋਂ ਉਹਨੂੰ ਖਾਣਾ ਬਿਮਾਰੀ ਦੇ ਵਿੱਚ ਛੱਡਣਾ ਚਾਹੀਦਾ। ਬਸ ਇਹੀ ਗੱਲ ਹੈ ਵੀ ਜਦੋਂ ਤੁਸੀਂ ਆਪਣੇ ਖਾਣ ਦਾ ਤੌਰ ਤਰੀਕਾ ਜਿਹੜਾ ਬਦਲ ਲਿਆ, ਉਹਦੇ ਢੰਗ ਬਦਲ ਲਏ, ਤੁਸੀਂ ਆਪਣੇ ਆਪ ਠੀਕ ਹੋਣ ਲੱਗ ਗਏ, ਪਰਹੇਜ਼ ਰੱਖ ਲਏ ਜੀ।
ਨਹੀਂ ਜੀ, ਇਹ ਗਠੀਏ ਵਾਲੇ ਕਹਿ ਰਹੇ ਨੇ ਜੀ ਇਸ ਤੇ ਬੜਾ ਸਾਨੂੰ ਤੇ ਬੜਾ ਫਰਕ ਪੈ ਗਿਆ, 13-13 14-14 ਸਾਲ ਦੇ ਗਠੀਆਂ ਜਿਹੜੀਆਂ ਬੀਬੇ ਸਾਨੂੰ ਮਿਲੀਆਂ ਨੇ ਬਾਹਰ ਧੁੱਪ ਸੇਕਦੀਆਂ, ਤੇ ਉਹ ਇਸ ਤਰ੍ਹਾਂ ਦਾ ਥਾਇਰਾਇਡ ਵਾਲਾ ਗਠੀਏ ਵਾਲਾ ਕਿਹੜਾ ਨੁਸਖਾ ਹੈ ਜੀ ਤੁਸੀਂ?
ਸਰ, ਨੁਸਖੇ ਦੀ ਗੱਲ ਇਹ ਹੈ ਵੀ ਜਿਹੜੇ ਹੁਣ ਤੁਸੀਂ ਮੰਨ ਲਓ ਵੀ ਜਿਹੜੀ ਚੀਜ਼ ਤੁਹਾਡੇ ਲੀਵਰ ਨੂੰ ਖਰਾਬ ਕਰਦੀ ਹੈ, ਤੁਹਾਡੇ ਲੀਵਰ ਨੂੰ ਸਭ ਤੋਂ ਵੱਧ ਚਾਹ ਖਰਾਬ ਕਰਦੀ ਹੈ, ਤੁਹਾਡੇ ਲੀਵਰ ਨੂੰ ਸਭ ਤੋਂ ਵੱਧ ਖੁਸ਼ਕ ਖਾਣੇ ਠੀਕ ਖਰਾਬ ਕਰਦੇ ਨੇ। ਤੁਸੀਂ ਠੀਕ ਉਹ ਛੱਡ ਤੇ ਤਾਂ ਲਗਭਗ ਤੁਸੀਂ ਕਹਿ ਲਓ ਵੀ ਦਵਾਈ ਨਾਲੋਂ 60% ਤਾਂ ਤੁਸੀਂ ਵੈਸੇ ਹੀ ਦਵਾਈ ਤੋਂ ਬਿਨਾਂ ਹੀ ਠੀਕ ਹੋਗੇ। ਜਿਹੜਾ ਰਹਿੰਦੀ ਖੂੰਹਦੀ ਕਸਰ ਹੈ ਉਹ ਦਵਾਈ ਨੇ ਪੂਰੀ ਕਰ ਦੇਣੀ ਹੈ। ਤੁਸੀਂ ਇਹ ਕਹਿ ਲਓ ਵੀ ਦਵਾਈ ਹੈ ਕੋਈ ਵੀ, ਮੇਰਾ ਮੰਨਣਾ ਜਾਂ ਮੇਰਾ ਕਹਿਣਾ ਇਹ ਹੁੰਦਾ ਵੀ ਕੋਈ ਵੀ ਦਵਾਈ ਤੁਸੀਂ ਲੈਂਦੇ ਹੈ ਉਹ ਤੁਹਾਡੀ ਬਾਡੀ ਲਈ ਸਹਾਰਾ ਹੈ, ਨਾ ਕਿ ਤੁਹਾਡੇ ਜੀਣ ਦਾ ਸਹਾਰਾ ਹੈ। ਸਿਰਫ ਉਹ ਤੁਹਾਡੀ ਬਾਡੀ ਨੂੰ ਸਹਾਰਾ ਦੇ ਸਕਦੀ ਹੈ, ਬਾਕੀ ਕੰਮ ਜਿਹੜਾ ਤੁਹਾਡੇ ਪਰਹੇਜ਼ ਨੇ ਔਰ ਤੁਹਾਡੀ ਡੇਲੀ ਖੁਰਾਕ ਨੇ ਔਰ ਤੁਹਾਡੀ ਸਮਝਦਾਰੀ ਨੇ ਕਰਨਾ ਹੁੰਦਾ ਜੀ।
ਜੀ। ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਇਹ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਡਾਕਟਰ ਸਾਹਿਬ ਨੇ ਬੜੀ ਵਧੀਆ ਗੱਲ ਕਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਹੜੀਆਂ ਗੋਲੀਆਂ ਨੇ ਉਹ ਜ਼ਿੰਦਗੀ ਦਾ ਸਹਾਰਾ ਨਹੀਂ, ਉਹ ਸਾਡੇ ਲਈ ਇੱਕ ਸਪੋਰਟ ਹੁੰਦੀ ਹੈ, ਸਾਡੇ ਲਈ ਅਸੀਂ ਸਮਝ ਲਈਏ ਕਿ ਇੱਕ ਮਦਦ ਹੁੰਦੀ ਹੈ, ਪਰ ਜਿਹੜਾ ਆਪਣੇ ਆਪ ਦਾ ਲਾਈਫ ਸਟਾਈਲ, ਅਸੀਂ ਆਪਣੇ ਆਪ ਨੂੰ ਅਸੀਂ ਕਹਿ ਲਈਏ ਕਿ ਕੁਦਰਤ ਦੇ ਨਾਲ ਜੋੜ ਕੇ ਹੀ ਸਾਨੂੰ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਆਉਂਦੀਆਂ ਨੇ ਉਹਨਾਂ ਨੂੰ ਖਤਮ ਹੈਗਾ ਜਿਹੜਾ ਉਹ ਕੀਤਾ ਜਾ ਸਕਦਾ ਹੈ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾਈਆਂ ਨੇ, ਡਾਕਟਰ ਜਗਰੂਪ ਸਿੰਘ ਭੰਗੂ ਹੈਗੇ ਨੇ, ਜਿਨ੍ਹਾਂ ਦੇ ਤਜਰਬੇ ਜੋ ਲੋਕਾਂ ਨੂੰ ਹੋਏ ਨੇ, ਜਿਨ੍ਹਾਂ ਨਾਲ ਜੋ ਤਜਰਬੇ ਲੋਕਾਂ ਦੇ ਹੋਏ ਨੇ, ਉਹ ਅਸੀਂ ਤੁਹਾਡੇ ਨਾਲ ਸਾਂਝੇ ਕੀਤੇ ਨੇ। ਔਰ ਉਮੀਦ ਕਰਦਾ ਕਿ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰੋਗੇ ਜਿਨ੍ਹਾਂ ਨੂੰ ਜਿਹੜੀਆਂ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਇੱਥੋਂ ਠੀਕ ਹੋਈਆਂ, ਅਸੀਂ ਸੁਣਵਾਈਆਂ ਨੇ ਲੋਕਾਂ ਦੀਆਂ, ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰੋਗੇ। Kasif Farooqui, Haqeeqat TV Punjabi, ਉੱਚਾ ਪਿੰਡ ਸੰਗੌਲ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।